ਕੀ?
ਥੋੜਾ ਜਿਹਾ ਲਾ ਲਾ ਪਰਫਿਊਮ।
ਕੀ? ਬਸ।
ਲੈ ਬੱਚੇ ਚੱਲੇ ਨੇ ਅੱਜ।
ਸਕੂਲ ਵਾਲੇ ਬੋਲਦੇ ਨੇ।
ਲਾ ਬੰਦ।
ਕੁਛ ਨਹੀਂ ਕਹਿੰਦੇ ਸਕੂਲ ਵਾਲੇ। ਬਾਏ।
ਬਾਈ।
ਚਲੋ ਜੀ, ਚਲੀਏ।
ਆ ਲੱਡੂ ਵੀ ਉੱਠ ਖੜਿਆ, ਇਹਨੂੰ ਠਾਲੇ, ਇਹਦੀ ਯੂਨੀਫਾਰਮ
ਲੱਡੂ ਖਿਚੜੀ ਆਪਣੀ, ਲੱਡੂ ਖਿਚੜੀ ਕਰਦੀਆਂ ਤਿਆਰ।
ਬੋਲਾ ਬੰਦ ਕਰਤਾ।
ਪ੍ਰੈਸ ਕਰਕੇ ਹਟੀਆਂ। ਬੰਦ ਨਹੀਂ ਕਰਨਾ। ਚੱਲ ਕੋਈ ਨਾ, ਰਹਿਣ ਦੇ, ਜਾ ਹੁਣ ਤੂੰ, ਟਾਈਮ ਹੋ ਗਿਆ ਤੇਰਾ।
ਲਾ ਦੇ, ਲਾ ਦੇ, ਲਾ ਦੇ।
ਰੈੱਡ ਬਟਨ ਤੋਂ ਔਨ ਕਰਕੇ YouTube ਦੱਬ ਕੇ ਫਿਰ ਉੱਥੇ ਸਾਈਨ ਇਨ ਵਾਲਾ ਆਊਗਾ ਉਹਦੇ।
ਮੈਨੂੰ ਨਹੀਂ ਇੰਨਾ ਕੁਛ ਕਰਨਾ ਆਉਂਦਾ, ਤੂੰ ਭੱਜ ਜਾ ਬਸ।
ਕਰ ਦੇ ਫਿਰ, ਕਰ ਦੇ।
ਨਹੀਂ ਨਹੀਂ, ਟਾਈਮ ਹੋਇਆ ਪਿਆ ਬੈਨ ਦਾ, ਕੀ ਪਤਾ ਪੰਜ ਮਿੰਟ ਪਹਿਲਾਂ ਆ ਜੇ। ਪਾਣੀ ਵਾਲੀ ਬੋਤਲ ਤੇ ਲੰਚ ਬਾਕਸ ਪਾ ਲਿਆ?
ਸਾਰਾ ਕੁਛ
ਮੰਮੀ ਉਹ ਲਿਆਇਓ ਯਾਦ ਨਾਲ। ਬਾਏ।
ਇਹ ਜੀ ਨਹੀਂ ਕਰਦਾ ਜਾਣ ਨੂੰ।
ਆਈ ਲੱਗਦਾ ਹੁੰਦਾ ਇੰਨੇ ਦਿਨਾਂ ਬਾਅਦ।
ਪਹਿਲੇ ਤਾਂ ਨਹੀਂ ਲੱਗਣਾ।
ਹਾਂਜੀ ਬੱਚੇ।
ਘਰੇ ਬੈਠੇ ਨੂੰ।
ਮੰਮੀ, ਮੈਂ ਤਾਂ ਨਹੀਂ ਉਹ ਟਿਫਨ ਲੈ ਕੇ ਜਾਊਂਗਾ।
New tiffin. Good morning Shomi.
ਉੱਤਰ ਚੱਕ।
Bye.
Bye. ਜਾਂਦੇ ਭਾਈ ਸਕੂਲ ਨੂੰ।
Laddu ਉੱਠੋ ਬੱਚੇ, ਨਹਾਈ ਨਹੀਂ ਕਰੀਏ। ਚਲੋ, ਵੀਰਾ ਵੀ ਨਹਾ ਕੇ ਗਿਆ, ਨਹਾਈ ਨਹੀਂ ਕਰੋ ਜਲਦੀ ਜਲਦੀ।
ਨਾ, ਸੱਟ ਲੱਗੀ ਹੋਈ ਆ।
ਸੱਟ ਕੀ ਕਹਿੰਦੀ ਹੈ, ਫਿਰ ਵੀ ਨਹਾਉਣਾ ਨਹੀਂ? ਅੱਛਾ, ਸੱਟ ਲੱਗੀ ਹੋਈ ਹੈ, ਇਹ ਤਾਂ ਨਹੀਂ ਨਹਾਉਂਦਾ ਅੱਜ ਮੈਨੂੰ ਲੱਗਦਾ। ਸੱਟ ਤੇ ਨਹੀਂ ਮੈਂ ਪਾਣੀ ਲਾਉਂਦੀ, ਸੱਟ ਤੇ ਤਾਂ ਆਪਾਂ ਲਿਫਾਫਾ ਬਣਾ ਬੰਨ ਲੈਂਦੇ ਆ।
ਨਾ।
ਗਰਮ ਪਾਣੀ ਨਾਲ ਨਵਾਉਂਗੀ।
ਨਾ।
ਮੰਮਾ ਦੀ ਜਾਨ ਨਹੀਂ ਹੈਗੀ ਫਿਰ, ਪਾਪਾ ਦੀ ਜਾਨ ਆ। ਓ ਝੂਠਾ, ਪਾਪਾ ਦੀ ਜਾਨ ਬਣੀ ਜਾਂਦਾ ਸ਼ੇਰੇ ਸ਼ੇਰੇ।
ਲੜਨਾ ਪਾਵਾ ਖਤ।
ਚਲੋ ਉੱਠੋ ਫਿਰ, ਨਹੀਂ ਨਹੀਂ ਕਰੋ। ਵੀਰਾ ਵੀ ਨਹਾਈ ਨਹੀਂ ਕਰਕੇ ਗਿਆ, ਬੁੱਚ ਵੀ ਕਰਨਾ।
ਬਸ ਕਰਾ ਦੋ ਬਿੱਲਾ।
ਓ ਇਹ ਤਾਂ ਵਿਛੜ ਗਿਆ ਜੇ, ਕਹਿੰਦਾ ਪੈਰ ਤੇ ਸੱਟ ਲੱਗੀ ਹੈ, ਮੈਂ ਨਹਾਉਂਦਾ ਨਹੀਂ ਹੈਗਾ। ਚਲ ਆ ਜਾ ਫਿਰ, ਬੁਰਸ਼ ਕਰਾਵਾਂ। ਚਲੋ ਚਲੋ, ਬਾਹਰਲੇ ਸ਼ੈਂਕ ਤੇ ਚਲੋ ਫਿਰ, ਵਿਹੜੇ 'ਚ। ਕਿੱਥੇ ਕਰਨਾ? ਅੰਦਰ ਕਰਨਾ। ਮੇਰਾ ਲੱਡੂ ਵੀ ਤਿਆਰ ਹੋ ਗਿਆ ਸਕੂਲੇ ਜਾਣ ਵਾਸਤੇ। ਗੁੱਡ ਬੁਆਏ ਮੇਰਾ, ਗੁੱਡ ਬੁਆਏ। ਕੀ ਦੇਖਦਾ ਸੀ? ਚਲੋ ਬਾਹਰ ਚਲੀਏ, ਚਲੋ ਬਾਹਰ, ਵੈਨ ਆਉਣ ਵਾਲੀ ਹੈ, ਭੱਜ ਲਓ। ਸਿੱਧਾ ਤੁਰੋ ਸਿੱਧਾ। ਹੁਣ ਪੈਰ ਤੇ ਪੱਟੀ ਬੰਨੀ ਹੋਈ ਆ, ਸ਼ੂਜ਼ ਪਾ ਤੇ। ਚਲੋ ਮੈਂ ਆ ਗਈ ਬੈਗ ਲੈ ਕੇ। ਲਓ ਜੀ, ਬੱਚੇ ਚਲੇ ਗਏ ਨੇ ਸਕੂਲ, ਟਾਈਮ ਵੱਜ ਗਏ ਨੇ ਸਵੇਰ ਦੇ ਸਾਢੇ ਅੱਠ। ਮੇਰੀ ਮੰਮੀ ਨੂੰ ਸਵੇਰੀ ਗੋਭੀ ਦੀ ਟੈਨਸ਼ਨ ਪਈ ਗਈ, ਕਹਿੰਦੀ ਗੋਭੀ ਮੈਂ ਕੱਟੂੰਗੀ, ਕਹਿੰਦੀ ਗੋਭੀ ਦੇ ਵਿੱਚ ਕੋਈ ਕੀੜਾ ਨਾ ਹੋਵੇ। ਮੰਮੀ ਮਿਲਿਆ ਕੋਈ?
ਨਹੀਂ, ਅਜੇ ਤਾਂ ਨਹੀਂ ਮਿਲਿਆ। ਚਿੱਟਾ ਹਰਾ ਜਿਹਾ ਹੁੰਦਾ ਕਿ ਨਿੱਕੇ ਜਿਹੇ ਵਾਲਾਂ ਦੇ ਵਰਗੇ।
ਹਾਂ, ਕੁਛ ਨਹੀਂ ਹੈਗਾ, ਗੋਭੀ ਸਾਫ਼ ਆ ਪੂਰੀ, ਵਧੀਆ ਗੋਭੀ ਆ, ਚੈੱਕ।
ਨਹੀਂ, ਇਹ ਵਧੀਆ ਹੈ, ਘਰ ਦੀ ਉਰੇ ਦੀ ਹੈ, ਇਹ ਪਿੰਡਾਂ ਦੀ।
ਹਾਂ, ਹੁਣ ਮੰਮੀ ਕਹਿੰਦੀ ਮੈਨੂੰ, ਕਹਿੰਦੀ ਮੈਂ ਕੱਟ ਕੇ ਰੱਖਦੀ ਆ।
ਇਹ ਉਹ ਨਹੀਂ ਹੈ।
ਮੈਂ ਕਿਹਾ ਤੂੰ ਸਵੇਰੇ ਹਨਾ ਕੋਈ ਹੋਰ ਕੰਮ ਕਰ ਲੈ। ਮੰਮੀ ਕਹਿੰਦੀ ਨਾ, ਪਹਿਲਾਂ ਮੈਂ ਤਾਂ ਗੋਭੀ ਕੱਟੂੰਗੀ, ਕਹਿੰਦੀ ਤੇਰਾ ਕੀ ਪਤਾ ਮੈਨੂੰ ਸੁੰਡ ਕੱਟ ਕੇ ਖਵਾ ਦੇ।
ਹੋਰ ਫਿਰ ਹੁਣ ਬੱਚੇ ਤਾਂ ਕਾਹਲੀ ਕਾਹਲੀ ਕੱਟਣੀ ਪੈਂਦੀ।
ਨਾ, ਕੁਛ ਨਹੀਂ ਹੈਗਾ ਗੋਭੀ 'ਚ, ਦੇਖ ਕਿਵੇਂ ਫੋਲਾ ਫਾਲੀ ਲੱਗੀ ਆ ਕਰਨ ਗੋਭੀ।
ਗੋਭੀ ਦੀ ਜੂਨ ਖਰਾਬ ਕਰਤੀ ਮੰਮੀ ਦਾ ਤਾਂ।
ਨਾ ਜੂਨ ਕਿਉਂ ਖਰਾਬ ਕੀਤੀ ਹੈ?
ਹੋਰ ਜਵਾਕ ਜੇ ਅੱਜ ਔਖੇ ਹੁੰਦੇ ਹੋਣਗੇ ਸਕੂਲ ਜਾਣਾ ਵੀ।
ਨਾ।
ਦਸ ਪੰਦਰਾਂ ਦਿਨ ਹੋ ਗਏ ਹੋਣਗੇ ਘਰੇ।
ਲਾ ਜੋਬਨ ਬੋਲਦਾ ਸੀ, ਕਹਿੰਦਾ ਦਾਦੀ ਔਖਾ ਜਿਹਾ ਲੱਗਦਾ ਜਾਣਾ, ਨਾ ਜਾਈਏ।
ਹਾਂ,
ਮੈਂ ਕਿਹਾ ਤੁਰੋ ਤੁਰੋ।
ਪੰਦਰਾਂ ਦਿਨ ਹੋ ਗਏ ਹੋਣਗੇ ਇਹਨਾਂ ਨੂੰ ਘਰੇ, ਹਨਾ ਮੰਮੀ? ਇੰਨੇ ਕੁ ਤਾਂ ਹੋ ਗਏ।
ਹਾਂ, ਕਹਿੰਦੇ ਨੇ ਤਾਂ ਦੋ ਤਿੰਨ ਤਰੀਕ ਤੋਂ ਗਏ ਹੀ ਨਹੀਂ ਮੈਨੂੰ ਲੱਗਦਾ।
ਨਾ ਨਾ, ਚੌਵੀ ਪੱਚੀ ਤਰੀਕ ਦੇ ਛੁੱਟੀਆਂ ਚੱਲ ਰਹੀਆਂ ਨੇ।
ਹਾਂ, ਕਦੇ ਜਾਂਦੇ ਨਹੀਂ ਪਿਛਲੀ, ਕਦੇ ਨਹੀਂ। ਪਤਾ ਕੀ ਆਹ ਚੀਜ਼ ਦੇ ਵਿੱਚ ਨਾ ਪੰਮੇ, ਇਹ ਚੀਜ਼ ਚ ਬਰੀਕ ਚਿੱਟਾ ਜਿਹਾ ਬਾਲ ਵਾਂਗ ਹੁੰਦਾ, ਇਹ ਐਡਾ ਕੁ ਹੁੰਦਾ ਉਹ ਕੀੜੇ।
ਉਹ ਨਹੀਂ ਹੈਗਾ ਮੰਮੀ, ਮੈਨੂੰ ਪਤਾ, ਇੱਕ ਹਰਾ ਜਿਹਾ ਹੁੰਦਾ
ਹਾਂ, ਹਰਾ ਇੱਕ ਚਿੱਟਾ।
ਤੰਦੀ ਨਾ ਫਿਰ ਹੁਣ।
ਨਹੀਂ, ਹੁਣ ਇਹ ਤਾਂ ਸਾਫ਼ ਹੈ ਗੋਭੀ ਵੈਸੇ ਤਕਰੀਬਨ, ਫਿਰ ਮੈਨੂੰ ਯਕੀਨ ਨਹੀਂ ਤਾਂ ਤਾਂ ਅੱਖਾਂ ਜੀ ਮੀਚ ਕੇ ਫਟਾਫਟ ਐਂ ਕਰ ਦੇਣੀ।
ਆਹੋ ਦੇਖੀ ਲੈ ਗੱਲ ਦੇ ਲੈ।
ਹੋਰ।
ਗਰਮ ਪਾਣੀ ਚ ਧੋਉਂਗੀ ਇਹਨੂੰ ਨੂਣ ਪਾ ਕੇ, ਕੱਚਾ ਕੰਮ ਨਹੀਂ ਕਰਦੀ ਮੈਂ।
ਹਾਂ, ਨੂਣ ਪਾ ਲਈ। ਫਿਰ ਉਹ ਕਿਹੜਾ ਨੂਣ ਪਾ ਗਰਮ ਪਾਣੀ ਪਾਇਆ ਤੋਂ ਨਿਕਲਦੇ ਨੇ, ਉਹ ਨਹੀਂ ਨਿਕਲਦੇ ਹੁੰਦੇ।
ਉਬਾਲ ਕੇ ਗੈਸ ਤੇ ਫਿਰ ਤਾਂ ਭੱਜੇ ਭੱਜੇ ਫਿਰਦੇ ਨੇ ਫਿਰ ਤਾਂ ਉਹ।
ਬਸ ਕੱਲਾ ਤੜਕਾ ਲਾ ਦੀ, ਹਾਂ, ਧੋ ਸਮਾਰ ਕੇ, ਚਾਹੇ ਬਾਲ ਕੇ ਤੜਕਾ ਲਾ ਦੀ, ਚਾਹੇ ਦੂਜੇ ਲੋਟ ਲਾ ਦੀ।
ਲਓ ਜੀ, ਟਾਈਮ ਵੱਜ ਗਏ ਨੇ ਸਵੇਰ ਦੇ ਸਵਾ ਦਸ ਤੇ ਮੈਨੂੰ ਤੇ ਮੰਮੀ ਨੂੰ ਹੁਣ ਲੱਗੀ ਆ ਭੁੱਖ, ਰੋਟੀ ਖਾਣ ਲੱਗਿਆ। ਤੇ ਮੈਂ ਨਹਾ ਕੇ ਹੋ ਗਈ ਸੀਗੀ ਫਰੈਸ਼, ਤੇ ਵੈਸੇ ਮੰਮੀ ਨੇ ਤਾਂ ਹਜੇ ਨਹਾਉਣਾ ਹਨਾ ਮੰਮੀ? ਮੰਮੀ ਰੈਸਟ ਕਰਨ ਲੱਗ ਗਏ, ਝਾੜੂ ਲਾ ਕੇ ਹਟੇ ਸੀਗੇ।
ਹਾਂ, ਇਹ ਨਾ
ਮੰਮੀ ਥੋੜਾ ਜਿਹਾ ਟਾਈਮ ਰੈਸਟ ਕਰਨ ਲੱਗ ਗਏ, ਨਾਲੇ ਫੋਨ ਦੇਖਣ ਲੱਗ ਗਏ। ਮੰਮੀ ਕਹਿੰਦੀ ਮੈਂ ਬਾਅਦ ਚ ਹੀ ਨਹਾਊਂ, ਕਹਿੰਦੀ ਚਲੋ ਪਹਿਲਾਂ ਰੋਟੀ ਖਾ ਲੈਂਦੇ ਆ, ਭੁੱਖ ਬਹੁਤ ਲੱਗੀ ਪਈ ਆ।
ਆਪਦਾ ਫੋਨ ਬਾਵਾ ਦੇਖ ਲੈ। ਹਾਂ।
ਰਾਤ ਅਸੀਂ ਬਣਾਈ ਸੀ ਦਾਲ ਧੋਵੀਂ ਮੂੰਗੀ ਦੀ। ਰਾਤ ਕਿਸੇ ਨੇ ਰੋਟੀ ਨਹੀਂ ਖਾਧੀ, ਵੀਰਾ ਬਰਗਰ ਤੇ ਚਿਕਨ ਵਗੈਰਾ ਲਿਆਇਆ, ਅਸੀਂ ਬਰਗਰ ਖਾ ਲਏ, ਮੈਂ ਤੇ ਮੰਮੀ ਨੇ, ਬੱਚਿਆਂ ਨੇ ਚਿਕਨ ਖਾ ਲਿਆ, ਪਕੌੜੇ ਜਿਹੇ ਲਿਆਂਦੇ ਸੀ। ਤੇ ਹੁਣ ਦਾਲ ਤੁਹਾਨੂੰ ਮੈਂ ਦਿਖਾਉਣੀ ਆ, ਚੈੱਕ ਕਰੋ। ਦਾਲ ਦੇ ਵਿੱਚ ਮੈਂ ਪਾਈ ਆ ਮਲਾਈ ਤੇ ਨਾਲ ਮਿਰਚਾਂ ਨੇ ਤਲੀਆਂ ਹੋਈਆਂ ਤੇ ਨਾਲ ਪਿਆਜ਼। ਚੱਕੋ ਮੰਮੀ, ਖਾਓ ਰੋਟੀ,
ਵਾਹਿਗੁਰੂ।
ਤੁਸੀਂ ਵੀ ਖਾ ਲਓ ਗਾਇਸ ਰੋਟੀ। ਦੇਖੋ ਦਾਲ ਦੇ ਵਿੱਚ ਮੈਂ ਪਾਈ ਆ ਮਲਾਈ, ਰਾਤ ਹੀ ਬਣਾਈ ਸੀ।
ਮਲਾਈ ਨਹੀਂ।
ਅੱਜ ਬੱਚਿਆਂ ਨੂੰ ਵੀ ਦਾਲ 'ਚ ਮਲਾਈ ਪਾ ਕੇ ਭੇਜਿਆ ਸਕੂਲ। ਜੋ ਵੀ ਕਹਿੰਦਾ ਮੰਮਾ ਮੈਨੂੰ ਸਿੰਪਲ ਰੋਟੀ ਪਾਓ, ਦੋ ਸਿੰਪਲ ਰੋਟੀਆਂ ਲੈ ਗਿਆ। ਸੋਹਮ ਨੂੰ ਪਰੌਂਠੀ ਪਾਈ ਹੈ ਦਾਲ ਨਾਲ, ਕਿਉਂਕਿ ਉਹ ਦਾਲ ਵਗੈਰਾ ਖਾਂਦਾ ਨਹੀਂ, ਇਕੱਲੀ ਪਰੌਂਠੀ ਖਾ ਕੇ ਆਊਗਾ ਬਸ।
ਮਾਲਕ ਤੰਦਰੁਸਤੀ ਬਖਸ਼ੀ ਸੱਚੇ ਪਾਤਸ਼ਾਹ।
ਲਓ ਜੀ, ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਧੁੱਪ ਪੂਰੀ ਕੜਾਕੇ ਦੀ ਆ, ਵਾਹਿਗੁਰੂ ਏਦਾਂ ਹੀ ਧੁੱਪਾਂ ਪਾ ਦੇਵੇ, ਠੀਕ ਆ। ਤੇ ਆਪਣੇ ਜਿਹੜੇ ਹੜ੍ਹ ਆਏ ਹੋਏ ਨੇ ਉਹਨਾਂ ਦਾ ਪਾਣੀ ਵਗੈਰਾ ਸੁੱਕ ਜੇ, ਵਿਚਾਰੇ ਲੋਕਾਂ ਦੀ ਜਿਹੜੇ ਘਰ ਨੇ ਉਹਨਾਂ ਦੀ ਹਾਲਤ ਸਹੀ ਹੋ ਜੇ, ਹਨਾ। ਜੇ ਪਾਣੀ ਸੁੱਕੂਗਾ ਤਾਂ ਉਹਨਾਂ ਦੇ ਘਰ ਸਹੀ ਹੋਣਗੇ, ਵਿਚਾਰਿਆਂ ਦੇ ਸੁੱਕਣਗੇ। ਘਰਾਂ ਦਾ ਤਾਂ ਆਪਣਿਆਂ ਦਾ ਬੇ ਬੁਰਾ ਹਾਲ ਹੋਇਆ ਪਿਆ ਮੀਂਹ ਲਗਾਤਾਰ ਪੈਣ ਕਰਕੇ। ਉਹਨਾਂ ਕੋਲ ਤਾਂ ਵਿਚਾਰਿਆਂ ਕੋਲੇ ਫੇਰ ਵੀ ਇੰਨੇ ਦਿਨਾਂ ਦਾ ਪਾਣੀ ਖੜਾ, ਵੀਹ ਦਿਨ ਹੋ ਗਏ ਇਹ ਗੱਲਾਂ ਨੂੰ, ਦੇਖ ਲਓ ਜਿੱਦਾਂ ਦਾ ਪਾਣੀ ਹੜ੍ਹ ਆਏ ਹੋਏ ਨੇ। ਤੇ ਬਾਕੀ ਹੁਣ ਮੈਂ ਤੇ ਮੰਮੀ ਚੱਲੇ ਆ ਉਧਰਲੇ ਘਰੇ, ਪੇਕਿਆਂ ਦੇ ਘਰੇ, ਮੰਮੀ ਦਾ ਪਤਾ ਲੈਣ, ਕਿਉਂਕਿ ਮੰਮੀ ਬਿਮਾਰ ਹੋਈ ਪਈ ਆ।
ਸਾਰਾ ਟੱਬਰ ਚ ਉਹਨਾਂ ਦਾ ਬਿਮਾਰ ਹੋ ਰਿਹਾ, ਪਤਾ ਨਹੀਂ ਤਾਂ ਮੌਸਮ ਚੇਂਜ ਹੋ ਗਿਆ। ਬੱਚੇ ਵੀ ਬਿਮਾਰ ਹੋ ਰਹੇ ਨੇ, ਮੰਮੀ ਬਿਮਾਰ ਹੋ ਰਹੀ ਹੈ, ਛੋਟੀ ਭੈਣ ਬਿਮਾਰ ਹੋ ਰਹੀ ਹੈ। ਪਤਾ ਨਹੀਂ ਕੀ ਗੱਲ ਹੋ ਗਈ ਸਾਰਿਆਂ ਨੂੰ, ਮੌਸਮ ਜਿਹਾ ਚੇਂਜ ਹੋਣ ਕਰਕੇ ਬਿਮਾਰ ਹੋਏ ਪਏ ਨੇ ਸਾਰੇ ਜਾਣੇ। ਤੇ ਬਾਕੀ ਹੁਣ ਮੈਂ ਤੇ ਮੰਮੀ ਫ੍ਰੀ ਸੀਗੇ, ਨਹਾ ਧੋ ਲਏ, ਮੰਮੀ ਵੀ ਨਹਾ ਲਈ, ਰੋਟੀ ਪਾਣੀ ਆਪਾਂ ਖਾ ਲਿਆ। ਤੇ ਹੁਣ ਮੰਮੀ ਚਲੋ ਆਪਾਂ ਪਤਾ ਲੈ ਆਈਏ ਹਨਾ। ਤੇ ਬਾਕੀ ਮਿਲਦੇ ਆ ਫਿਰ ਤੁਹਾਨੂੰ, ਜੇ ਉੱਧਰ ਬਲੌਗ ਬਣਿਆ ਤਾਂ ਥੋੜਾ ਜਿਹਾ ਬਣਾ ਲਾਂਗੇ, ਜੇ ਨਾ ਬਣਿਆ ਫਿਰ ਤੁਹਾਨੂੰ ਮਿਲਾਂਗੇ ਘਰੇ ਆ ਕੇ। ਤੌਲੀਏ ਪਏ ਰਹਿਣ ਦੋ ਮੰਮੀ, ਧੁੱਪ ਨਹੀਂ ਮੰਮੀ, ਇੰਨੀ ਕੜਾਕੇ ਦੀ ਧੁੱਪ ਆ, ਮੈਨੂੰ ਤਾਂ ਦੇਖ ਨਹੀਂ ਰਿਹਾ ਹੋਊ।
ਭਾਈ ਤਲੀਆਂ ਦਾ ਨਹੀਂ ਪਤਾ।
ਦੇਖੋ ਗਾਇਸ, ਧੁੱਪ ਚੈੱਕ ਕਰੋ।
ਨਾ ਬੱਦਲ ਦਾ ਨਹੀਂ ਪਤਾ ਵੀਰ।
ਮੰਮੀ ਕਹਿੰਦੀ ਬੱਦਲ ਦਾ ਨਹੀਂ ਪਤਾ। ਲੈ ਤੌਲੀਏ ਲਾ ਕੇ ਆਹ ਸਟੈਂਡ ਤੇ ਪਾ ਦੋ ਰੇ।
ਹਾਂ ਲੈ, ਰੰਗ ਦੇ ਬਾਅਦ ਹੋਰ ਭੇਜ ਜਾਣ।
ਹੂੰ ਨਹੀਂ, ਤੌਲੀਏ ਤਾਂ ਸੁੱਕ ਕੇ ਆਉਂਦਾ, ਧੁੱਪ ਲੱਗ ਗਈ ਵਧੀਆ ਤੌਲੀਏ ਨੂੰ। ਆਈ ਲਵ you Shomi. ਲਓ ਜੀ, ਲੱਡੂ ਹੁਣੀ ਆ ਗਏ ਸੀ ਸਕੂਲੋਂ, ਹੁਣ ਚੱਲੇ ਆ ਟਿਊਸ਼ਨ ਤੇ। ਮੇਰਾ ਗੁੱਡ ਬੁਆਏ ਬੱਚਾ ਹੈ ਨਾ ਸ਼ੋਮੀ, ਮੰਮਾ ਦਾ ਗੁੱਡ ਬੁਆਏ ਬੱਚਾ।
ਪੂਰਾ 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 ਖਤਮ ਨਹੀਂ ਕਰਤਾ।
ਕੀ?
ਰੋਟੀ, ਫਰੂਟ।
ਹਾਂ, ਰੋਟੀ ਤੇ ਫਰੂਟ ਪੂਰਾ ਖਤਮ ਕਰਕੇ ਆਇਆ ਸ਼ੋਮੀ ਸਕੂਲੋਂ। ਇੱਕ ਆ ਸੀ ਗੰਦਾ ਬੱਚਾ, ਤੂੰ ਵੀ ਖਤਮ ਕਰਕੇ ਆਇਆ।
ਤੇ
ਮੈਂ ਲੈ ਕੇ ਦੋ ਰੋਟੀਆਂ ਜਾਂਦਾ।
ਕ੍ਰੌਕਸ ਪਾ ਲਓ, ਝਾੜ ਕੇ ਪਾਇਆ ਕਰੋ ਨਾਲੇ ਡੇਲੀ।
ਇਹ
ਮੌਸਮ ਇਦਾਂ ਦਾ ਹੋਇਆ ਪਿਆ ਹੁਣ।
ਨਿਕਲੀ ਹੋਈ ਆ ਧੁੱਪਾ।
ਹੂੰ ਧੁੱਪ ਤਾਂ ਨਿਕਲੀ ਹੋਈ ਹੈ ਬੱਚੇ, ਕ੍ਰੌਕਸ ਤਾਂ ਝਾੜ ਕੇ ਪਾਉਣੇ ਚਾਹੀਦੇ ਨੇ।
ਚਲੋ ਗਾਇਸ, ਬਾਏ, ਮਿਲਦੇ ਹਾਂ ਟਿਊਸ਼ਨ ਤੋਂ ਆ ਕੇ।
ਮਿਲਦੇ ਆਪਾਂ ਟਿਊਸ਼ਨ ਤੋਂ ਆ ਕੇ। Bye Bye.
bye. ਹੁਣ ਸ਼ੀਸ਼ੇ ਮੂਹਰੇ ਖੜਨਾ ਹਜੇ।
ਉਹ ਦੰਦ ਦੰਦ ਦੇਖਣੇ ਹੁੰਦੇ ਨੇ, ਕੁਛ ਫਸਿਆ ਤਾਂ ਨਹੀਂ ਸਾਫ ਸਾਫ।
ਆਹ ਦੇਖ ਲਓ ਇੱਧਰ, ਇਹ ਫੋਨ ਡੱਬੇ 'ਚ ਪਾ ਕੇ ਜਾਊ।
ਬਾਏ।
ਰੁਕ ਜਾ।
ਹਜੇ ਨਹੀਂ ਜਾਂਦਾ ਵੀਰਾ, ਉਰੀ ਆ।
ਮੈਂ ਤਾਂ ਮੈਂ ਵਾਸ਼ਰੂਮ ਕਰਦਾ।
ਇਹ ਫੋਨ ਡੱਬੇ 'ਚ ਪਾ ਕੇ ਜਾਂਦਾ, ਕਿਸੇ ਨੂੰ ਲੱਭਦਾ ਵੀ ਨਹੀਂ ਫਿਰ ਫੋਨ। ਪਤਾ ਨਹੀਂ ਕਿੱਥੇ ਰੱਖੂਗਾ ਹਜੇ। ਦੇਖ ਦੇਖ, ਡੱਬੇ 'ਚ ਪਾ ਕੇ ਦਰਾਜ਼ ਦੇ ਵਿੱਚ ਰੱਖਤਾ। ਚੱਕ ਵੀ ਇਸੇ ਨੂੰ ਧਿਆਊਗਾ, ਕਿਸੇ ਨੂੰ ਨਹੀਂ ਧਿਆਉਂਦਾ। ਉਹ ਤਾਂ ਹੁਣ ਮੈਂ ਦੇਖ ਲਿਆ, ਮੈਨੂੰ ਪਤਾ ਵੀ ਇੱਥੇ ਪਿਆ, ਨਹੀਂ ਕਿਸੇ ਨੂੰ ਨਹੀਂ ਪਤਾ, ਨਾ ਦਾਦੀ ਨੂੰ ਲੱਭੇ ਨਾ ਜੋਬਨ ਨੂੰ ਲੱਭੇ। ਹਨਾ ਸ਼ੋਮੀ?
ਹਾਂ, ਮੈਨੂੰ ਕਹਾਂ ਹੋਇਆ ਨਹੀਂ, ਮੈਂ ਦੇਖਿਆ ਫੋਨ।
ਲਕੋਤਾ ਲਕੋਤਾ। ਹੁਣ ਤੂੰ ਦੇਖਦਾ ਨਹੀਂ ਫੋਨ? ਨਿੱਕਾ ਜਿਹਾ ਭੁੰਡੀ ਬਹੁਤ ਖਰਾਬ ਆ ਇਹ, ਨਿੱਕੀ ਜੀ ਭੁੰਡੀ ਬਹੁਤ ਜ਼ਿਆਦਾ ਖਰਾਬ ਆ ਇਹ, ਗੰਦੀ। ਲਓ ਜੀ, ਮੇਰੀ ਮੰਮੀ ਨਾ ਫੋਨ ਲੱਭ ਕੇ ਹਟੀ ਆ ਸੋਹਮ ਦਾ ਰੱਖਿਆ ਹੋਇਆ। ਇਹਨਾਂ ਨੂੰ, ਆਪਣੀ ਸਾਰੀ YouTube family ਨੂੰ ਪਤਾ ਵੀ ਸੋਹਮ ਫੋਨ ਕਿੱਥੇ ਲੁਕੋ ਕੇ ਗਿਆ।
ਹੋਰ ਪਤਾ ਨੀ ਕਿੱਥੇ ਲੁਕਾ ਕੇ ਸਾਡੇ,
ਤੈਨੂੰ ਨਹੀਂ ਦੇ ਲਾ ਪਤਾ।
ਮੈਨੂੰ ਨੀ ਪਤਾ।
ਮੈਂ ਇਹਨਾਂ ਨੂੰ ਵੀ ਦਿਖਾਇਆ ਸੀ ਜਦੋਂ ਫੋਨ ਲੁਕਾਉਂਦਾ ਸੀ, ਡੱਬੇ 'ਚ ਪਾ ਕੇ ਧਰ ਕੇ ਗਿਆ, ਨਾਲੇ ਜਿਹੜਾ ਕਿਸੇ ਨੂੰ ਜੰਮੀ ਨਾ ਥਿਆਵੇ।
ਹਾਂ, ਨਹੀਂ ਲੈ ਦੱਸ ਮੈਂ ਤੇਰੇ ਕੋਲ ਅੰਦਰ
ਮੰਮੀ ਨੇ ਨਾ ਸਾਰੀਆਂ ਅਲਮਾਰੀਆਂ ਫੋਲ ਲੀਆਂ, ਫੋਨ ਨਹੀਂ ਥਿਆਇਆ ਸੋਹਮ ਦਾ ਰੱਖਿਆ ਹੋਇਆ।
ਲੱਭੇ ਹੀ ਨਹੀਂ।
ਆ ਮੇਰੀ ਸੈਲਫ ਤੇ ਖਲਾਰਾ ਚੈੱਕ ਕਰ ਲਓ ਤੁਸੀਂ। ਚਾਹ ਗਰਮ ਕਰਨ ਲੱਗੀ ਹੁਣ ਮੈਂ ਤੇ ਮੰਮੀ ਚਾਹ ਪੀਂਦੇ ਆ, ਤੇ ਮੰਮੀ ਨੇ ਜਾਣਾ ਚਾਹ ਪੀ ਕੇ, ਹਨਾ ਮੰਮੀ? ਮੰਮੀ ਨੇ ਚਾਹ ਪੀ ਕੇ ਜਾਣਾ ਆਪਦੇ ਕੱਪੜੇ ਚੱਕਣ, ਜਿੱਧਰ ਉੱਧਰ ਮੰਮੀ ਰਹਿੰਦੀ ਸੀਗੀ ਉੱਧਰ ਜਾਣਾ ਗਾ ਕੱਪੜੇ ਚੱਕਣ।
ਤਾਂ ਕਰਕੇ ਮੈਂ ਕਿਹਾ ਚਲੋ ਚਾਹ ਪੀ ਲੈਂਦੇ ਹਾਂ ਥੋੜੀ ਜਿਹੀ। ਫਿਰ ਮੈਂ ਬਣਾਉਂਗੀ ਸਬਜ਼ੀ ਤੇ ਮੰਮੀ ਜਾਊਗੀ ਆਪਦੇ ਕੱਪੜੇ ਚੱਕਣ। ਬਾਕੀ ਦੇਖਦੇ ਹਾਂ ਜਿੱਦਾਂ ਦਾ ਵੀ ਮਾਹੌਲ ਹੋਊਗਾ, ਤੁਹਾਨੂੰ ਦੱਸਾਂਗੇ ਜ਼ਰੂਰ। ਚਾਹ ਪੀ ਲਓ ਤੁਸੀਂ, ਆ ਜਾਓ। ਗਰਮੀ 'ਚ ਵੀ ਦੇਖ ਲਓ, ਅਸੀਂ ਦੋ ਦੋ ਗੇੜੇ ਚਾਹ ਦੇ ਲਾਉਂਦੇ ਹਾਂ। ਮੇਰੇ ਗੱਗੀ ਤੋਂ ਗਾਲਾਂ ਬਹੁਤ ਪੈਂਦੀਆਂ ਨੇ ਚਾਹ ਪਿੱਛੇ, ਮੈਂ ਫਿਰ ਵੀ ਨਹੀਂ ਹਟਦੀ ਚਾਹ ਪੀਣ। ਸਿਆਲਾਂ 'ਚ ਤਾਂ ਮੈਂ ਬਾਹਲੀ ਜ਼ਿਆਦਾ ਪੀਂਦੀ ਹਾਂ। ਸਿਆਲਾਂ 'ਚ ਮੈਂ ਪੀਂਦੀ ਹਾਂ ਅਦਰਕ ਵਾਲੀ ਚਾਹ, ਹੁਣ ਨਹੀਂ ਪੀਆ ਕਰਦੀ, ਘੱਟ ਕਰਾਂ ਚਾਹ ਪੀਣੀ। ਮੇਰੇ ਗਾਲਾਂ ਤਾਂ ਬਹੁਤ ਪੈਂਦੀਆਂ ਨੇ। ਆ ਇੱਕ ਮੇਰੀ ਮੰਮੀ ਆਮਲੀ ਮੇਰੇ ਨਾਲ ਰਲ ਜਾਂਦੀ ਹੈ ਚਾਹ ਪੀਣ ਨੂੰ, ਇਹ ਨਹੀਂ ਕਹਿੰਦੀ ਵੀ ਭਾਈ ਨਾ ਚਾਹ ਪੀ।
ਲਾ ਚਾਹ ਵਗੈਰਾ ਕੰਮ ਨਹੀਂ ਹੁੰਦਾ ਬਾਈ ਮੇਰਾ।
ਇਹੋ ਜੀ ਇਹ ਆ ਚਾਹ ਪੀਣ ਵਾਲੀ, ਉਹੋ ਜੀ ਮੈਂ ਆ। ਦੋਨੇ ਬਹਿ ਜਾਂਦੇ ਦੋ ਦੋ ਵਾਰੀ ਗਲਾਸ ਲੈ ਕੇ। ਮੈਂ ਤਾਂ ਪਰ ਕੱਪ 'ਚ ਪੀਂਦੀ ਆ ਥੋੜੀ ਜੀ। ਮੈਂ ਮੈਨੂੰ ਗਲਾਸ 'ਚ ਚਾਹ ਸਵਾਦ ਹੀ ਨਹੀਂ ਲੱਗਦੀ, ਪਤਾ ਨਹੀਂ ਕਿਉਂ। ਮੈਂ ਤਾਂ ਕੱਪ 'ਚ ਹੀ ਚਾਹ ਪੀਂਦੀ ਹਾਂ। ਜੇ ਮਾਹੌਲ ਗਰਮ ਹੋ ਗਿਆ ਮੈਨੂੰ ਫੋਨ ਲਾ ਲੈ, ਮੈਂ ਭੱਜੀ ਆਊਂ। ਪਰ ਸਕੂਟਰੀ ਤਾਂ ਮੰਮੀ ਲੈ ਜਾਊ, ਮੈਂ ਕਾਹਦੇ ਤੇ ਜਾਊਂਗੀ? ਨਾ ਇਹ ਤਾਂ ਦੋ ਜਾਣੇ ਜਾਣਗੇ ਨਾਲ ਕੱਪੜੇ ਚੁਕਾਉਣ।
ਆਏ ਨੀ ਬੋਲਦੇ ਥਾਣੇ ਵਾਲੇ ਨਾਲ।
ਮੰਮੀ ਕੱਲੀ ਨਹੀਂ ਜਾਂਦੀ, ਕੱਲੀ ਨਹੀਂ ਆਪਾਂ ਭੇਜਦੇ ਮੰਮੀ ਨੂੰ।
ਆ ਤਾਂ ਥਾਣੇ ਵਾਲੇ ਨਾਲ ਨੇ ਉਹ ਬੋਲੂ ਬੁੜੀਆਂ ਪਾਗਲ।
ਹੂੰ ਤੇ ਉਹਨਾਂ ਨੇ ਕਿਹਾ ਸੀਗਾ ਆਪਾਂ ਨੂੰ, ਥਾਣੇ ਵਾਲਿਆਂ ਨੇ ਕਿਹਾ ਸੀ ਉਦੋਂ ਜਦੋਂ ਆਪਣਾ ਹਨਾ ਵੀ ਗੱਲਬਾਤ ਹੋਈ ਸੀ ਥਾਣੇ ਦੇ ਵਿੱਚ, ਵੀ ਜਦੋਂ ਕੱਪੜੇ ਚੱਕਣੇ ਹੋਣਗੇ ਹਨਾ ਵੀ ਅਸੀਂ ਚੁਕਾ ਕੇ ਲਿਆਵਾਂਗੇ।
ਫਿਰ ਛਿੱਤਰ
ਫਿਰ ਅੱਜ ਉਹਨਾਂ ਨੇ ਦੋ ਮੁੰਡੇ ਭੇਜੇ ਨੇ, ਉਹ ਚੁਕਾ ਕੇ ਲਿਆਉਣਗੇ। ਬਾਕੀ ਦੇਖੋ ਹੁਣ ਕੌਣ ਜਾਂਦਾ ਕੌਣ ਨਹੀਂ। ਮੰਮੀ ਤਾਂ ਆਪਦੀ ਸਕੂਟਰੀ ਤੇ ਜਾਊਗੀ ਅਲੱਗ। ਮੰਮੀ ਫਿਰ ਰੇਹੜੀ ਲੈ ਕੇ ਜਾਏਂਗੀ ਕਿ ਆਟੋ ਲੈ ਕੇ ਜਾਏਂਗੀ ਉੱਥੇ?
ਰੇਡੀਓ ਲੱਗ ਜਾਊ ਢੋਲ ਦਾ ਢੋਲ।
ਰੇਹੜੀ ਵਾਲੇ ਤੋਂ ਜਾਂਦੀ ਹੋਈ ਫੋਨ ਨੰਬਰ ਲੈ ਜੀ ਹੁਣ, ਉਹਨੂੰ ਕਹੇ ਭਾਈ ਮੈਂ ਤੈਨੂੰ ਨਾਲ ਹੀ ਲੈ ਜੀ ਮੰਮੀ, ਫਿਰ ਅਗਲੇ ਨੂੰ ਘਰ ਨਹੀਂ ਥਿਆਉਣਾ।
ਹੂੰ ਹੂੰ ਨਾ ਉਹਨੂੰ ਕਹਿੰਦੇ ਮੇਰੇ ਮਗਰ ਹੀ ਆਇਆ, ਨਾਲ ਹੀ ਆ ਹੂੰ, ਬਸ ਠੀਕ ਆ। ਹਾਂ, ਰੇਡੀਓ ਵਾਲਾ ਠੀਕ।
ਹੋਰ ਫਿਰ ਅਗਲੇ ਨੂੰ ਘਰ ਨਹੀਂ ਥਿਆਉਣਾ, ਚੱਕ ਕੇ ਅਗਲਾ ਰੱਖ ਤਾਂ ਦੂ ਕੱਪੜਾ ਲੀੜਾ ਹੀ ਆ ਦੋ ਗਾਠੜੀਆਂ।
ਹਾਂ, ਔਰ ਟਰੰਕ
ਆਪਾਂ ਕਿਹੜਾ ਆਇਆ ਵੀ ਘਰ ਦਾ ਸਾਰਾ ਸਮਾਨ ਲਿਆਉਣਾ ਚੱਕ ਕੇ, ਕੱਲਾ ਕੱਪੜਾ ਲੀੜਾ ਹੀ ਆ ਮੰਮੀ ਤੇ ਗਰਮੀ ਵਾਲੇ ਤੇ ਸਰਦੀਆਂ ਵਾਲੇ ਕੱਪੜੇ, ਬਾਕੀ ਜੁੱਤੀ ਜੋੜਾ ਹੋਊਗਾ ਕੋਈ।
ਟੈਚੀ ਤਾਂ ਉਹਦਾ ਉੱਥੇ ਫਿਰਦਾ ਹੁਣ।
ਬਾਕੀ ਬਈ ਪਤਾ ਨਹੀਂ ਅਗਲਾ ਚੱਕਣ ਦਊ ਕਿ ਨਹੀਂ ਚੱਕ।
ਮੈਂ ਤਾਂ ਗਿਆ ਨਾ।
ਜਿਹੜੇ ਮੈਂ ਸਮਾ ਕੇ ਦਿੱਤੇ ਹੋਏ ਨੇ ਉਹ ਤਾਂ ਚੱਕ ਲਈ, ਉਹ ਨਾ ਛੱਡੀ। ਹਾਂ ਕਿਤੇ ਕਹਿ ਦੇ।
ਮੈਂ ਕਹਾਂ ਜਿਹੜਾ ਤੈਂ ਸਮਾਨ ਨੇ ਭਾਈ ਰੱਖ ਲਾ।
ਹਾਂ ਸਹੀ ਆ ਫਿਰ।
ਚੂੜੀਆਂ ਕਿੱਥੇ ਰੱਖੀਆਂ ਨੇ?
ਇੱਥੇ ਪਈਆਂ ਤੇਰੇ ਅਲਮਾਰੀ ਚੋਂ ਲੈ ਜੀ, ਦੇ ਆਈ ਅਗਲੇ ਦੀਆਂ ਇਹ ਮਾਨਤ ਸਮਾਏ ਸੋਨੇ ਦੀਆਂ।
ਇਹਨੂੰ ਕਹਣਾ ਵੀ ਵੀਡੀਓ ਬਣਾ ਲਈ ਭਾਈ, ਵੀ ਆ ਸਮਾਨ ਚੁੱਕਿਆ। ਇਹਨੂੰ ਕਹ, ਉਹਨੂੰ ਕਹਿ ਦੂਗਾ ਵੀ ਭਾਈ ਮੈਂ ਤਾਂ ਥਾਣੇ ਤਾਂ ਦਿਖਾਉਣਾ ਸੀ, ਹਨਾ।
ਕਿਹਾ ਹੀ ਹੋਊ ਥਾਣੇ ਵਾਲਿਆਂ ਨੇ ਵੀਡੀਓ ਬਣਾਉਣ ਨੂੰ। ਲੋ ਗਾਇਸ ਚਾਹ ਪੀ ਲਓ, ਗਰਮੀ ਬਹੁਤ ਹੋ ਗਈ, ਧੁੱਪ ਤੇਜ਼ ਬਹੁਤ ਆ, ਕੜਾਕੇ ਦੀ ਧੁੱਪ ਆ।
ਸੋ ਗਾਇਸ, ਹੁਣ ਹੋ ਗਿਆ ਰਾਤ ਦਾ ਟਾਈਮ, ਰਾਤ ਦੇ ਵੱਜ ਗਏ
ਬਸ ਮੈਂ ਮਾਰਦੀ ਆ,
ਲਾ ਮਾਰ।
ਮਾਰਦੀ ਆ ਮੈਂ।
ਅੱਠ ਵੱਜ ਕੇ ਦਸ ਮਿੰਟ।
ਆ ਕੂੜਾ ਚੱਕ ਕੇ ਉਹਦੇ ਚ ਪਾ ਦੋ, ਆ ਚੱਕਿਓ ਵੀ।
ਮੰਮਾ ਮਾਂਜ ਰਹੇ ਨੇ ਭਾਂਡੇ।
ਮੈਂ ਪਤਾ ਹੁਣ ਤੇਰੀ ਸਿਹਤ ਨਹੀਂ ਠੀਕ ਹੈਗੀ ਪਰ ਨਾ
ਕੋਈ ਨਾ,
ਮੰਮੀ ਨੇ ਕੀ ਹੋ ਗਿਆ?
ਮੰਮੀ ਦੀ ਗੱਡੀ ਚ।
ਅਟੈਕ ਹੋ ਗਿਆ ਮੰਮੀ ਨੂੰ।
ਕੀ ਹੋ ਗਿਆ?
ਬੰਦੇ ਮੱਚ ਮੱਚ ਦੂਰੇ ਹੋਏ ਪਏ ਨੇ। ਹਜੇ ਮੰਮੀ ਨੂੰ ਕੁਝ ਹੋਇਆ ਨਾ ਹੋਵੇ, ਮਾੜਾ ਮੋਟਾ ਸੇਕ ਤਾਂ ਮੈਨੂੰ ਲੱਗੂਗਾ ਹੀ ਜਦੋਂ ਕੋਈ ਮੱਚੂਗਾ ਹੁਣ। ਸੋਚਿਆ ਕਰ ਤੂੰ, ਸਮਝਿਆ ਕਰ। ਲਓ ਜੀ, ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਤੇ ਹੁਣ ਆਪਾਂ ਲੱਗੇ ਆ ਰੋਟੀ ਵਾਲੇ ਭਾਂਡੇ ਮਾਂਜਣ। ਠੀਕ ਹੈ ਜੀ, ਮੇਰੀ ਮੰਮੀ ਆਪਦਾ ਸਮਾਨ ਚੱਕ ਲਈ ਹੁਣ। ਮੇਰੀ ਮੇਰੀ ਮੰਮੀ ਆਪਦੇ ਦਹੇਜ ਦਾ ਸਮਾਨ ਚੱਕ ਲਈ।
ਭਾਈ ਚੱਕ ਲਿਆ ਸਮਾਨ। ਹੂੰ
ਤੇ ਉਹ ਮੰਮੀ ਤੂੰ ਸੈੱਟ ਸੁੱਟ ਕਰੇ ਹੀ ਨਹੀਂ, ਸਮਾਨ ਕੱਢੇ ਹੀ ਨਹੀਂ ਉਹਦੇ ਚੋਂ।
ਕੰਡੂੰਗੀ
ਤੇ ਉੱਤੇ ਬਾਹਰੇ ਚਾਹੇ ਚੂਹੇ ਚੜ ਜਾਣ ਕੱਪੜਿਆਂ ਦੇ।
ਨਾ, ਅੰਦਰ ਕਰਦੀ ਮੈਂ ਵੀ ਛਿਪਕਲੀ ਨਾ ਵੜ।
ਉਹ ਡਰਮ ਵੀ ਚੱਕ ਲਿਆ ਹੈ, ਉਹ ਨੀਲਾ ਜਿਹਾ।
ਇਹ ਡਰਮ ਪਤਾ ਤੈਨੂੰ ਕਿੱਥੇ ਦਾ?
ਹੂੰ ਇਹ ਬਰਨਾਲੇ ਦਾ ਟਾ- ਆਪਣਾ ਢੋਲ।
ਜੱਸ ਕਿੱਥੇ ਦਾ? ਬਰਨਾਲੇ ਜਦੋਂ ਆਪਾਂ ਕਿਰਾਏ ਤੇ ਰਹਿੰਦੇ ਹੁੰਦੇ ਸੀ ਉੱਥੇ, ਮੇਰੀ ਗੱਲ ਤਾਂ ਸੁਣਾ, ਜਦੋਂ ਆਪਾਂ
ਮੈਂ ਤਾਂ ਨਹਾਉਂਗਾ ਫਿਰ ਬਈ ਇਹ ਚ। ਮੈਂ
ਹਾਂ, ਨਾ
ਕਿਰਾਏ
ਨਹਾਉਂਦਾ ਹੁੰਦਾ ਸੀਗਾ ਇਹ ਚ।
ਅੰਦਰ ਬੰਦ।
ਕਿਰਾਏ ਤੇ ਰਹਿੰਦੇ ਹੁੰਦੇ ਸੀ ਬਰਨਾਲੇ, ਉਦੋਂ ਮੈਂ ਤੇ ਡੈਡੀ ਇਹ ਸੱਤ ਸੌ ਦਾ ਲੈ ਕੇ ਆਏ ਤੇ ਢੋਲ।
ਹੂੰ
ਉੱਥੇ ਟੈਂਕੀ ਨਹੀਂ ਸੀ ਹੁੰਦੀ, ਫਿਰ ਇਹ ਪਾਣੀ ਦਾ ਭਰ ਕੇ ਰੱਖਦੇ ਹੁੰਦੇ ਸੀ ਤੇ ਸਾਰਾ ਪਾਣੀ ਨਹਾਉਣ ਨੂਣ ਨੂੰ, ਭਾਂਡੇ ਮਾਂਜਣ ਨੂੰ ਇਹਦੇ ਵਿੱਚੋਂ ਲੈਂਦੇ ਹੁੰਦੇ ਸੀ।
ਲੈ ਪੁੱਤ, ਅੰਦਰ ਕਰੀਏ ਉਹਨੂੰ ਪਹਿਲਾਂ, ਫਿਰ ਛਿਪਕਲੀ ਵੜ ਗਈ, ਫਿਰ ਆਪਾਂ ਨੂੰ ਔਖੇ ਹੋ ਜਾਂਦਾ।
ਇਹਨੂੰ ਭਰ ਕੇ ਨਾ ਕਾਗਜ਼ ਪਾ ਕੇ ਉੱਤੇ ਢੱਕ ਲੈਂਦੇ ਹੁੰਦੇ।
ਇਹ ਦਾਦੀ ਉਹਨਾਂ ਕੋਲੇ ਵਗ ਗਿਆ, ਫਿਰ ਮੈਂ ਇਹ ਚ ਨਹਾਉਂਦਾ ਹੁੰਦਾ ਸੀਗਾ ਦਾਦੀ ਕੀ ਨਹੀਂ ਜਾ ਕੇ।
ਦਾਦੀ ਹੁਣੇ ਹੁੰਦੀ ਤਾਂ ਸੀ ਆਪਾਂ ਨੇ ਦਾਦੀ ਹੁਣੇ।
ਤੇਰੇ ਦਾਦੇ ਨੇ ਸਾਰੀ ਉਮਰ ਤੇ ਬਣਾਇਆ ਕੀ ਤੀ? ਤੇਰੇ ਦਾਦੇ ਕੰਜਰ ਨੇ ਤਾਂ ਕੁਛ ਨਹੀਂ ਬਣਾਇਆ, ਭੈਣ ਦੇ ਖਸਮ ਨੇ।
ਓ
ਹਾਂ, ਆ ਮੂੰਹ ਤੇ ਸਿੱਖਿਆ ਜਾਂ ਜਨਾਨੀ ਰੱਖੂਗਾ ਹੁਣ, ਉਹ ਜਨਾਨੀ ਨੂੰ ਵੀ ਐ ਭੁਲੇਖਾ ਰਹੂਗਾ ਵੀ ਖਾਲੀ ਬੁੜੇ ਕੋਲ ਚਾਰ ਪੰਜ ਲੱਖ ਰੁਪਈਆ ਐ, ਨਹੀਂ ਪਤਾ ਥੁੱਥਾ ਪੁੱਜਾ ਇਹ। ਹਾਂ, ਵੀ ਕੱਲੀ ਤਨਖਾਹ ਤਨਖਾਹ, ਕਾਪੀਆਂ 'ਚ ਕੋਈ ਪੈਸੇ ਜਮਾ ਨਹੀਂ।
ਦਾਦੀ ਦਾ ਅੱਜ ਗੁੱਸਾ ਭੜਕਿਆ ਬਈ, ਦਾਦੀ ਦਾ ਅੱਜ ਗੁੱਸਾ ਬਈ ਭੜਕਿਆ ਹੋਇਆ ਬਈ, ਭੜਕਦਾ ਸੱਚੀ। ਮੇਰੀ ਮੰਮੀ ਸੱਚੀ ਬੋਲਦੀ ਆ।
ਸੱਚੀ ਭੜਕਦਾ। ਮੇਰੇ ਬਾਪ ਦੇ ਚੋਦਰ ਨੇ ਬਣਾਇਆ ਕੀ ਤੀ ਨੇ ਸਾਰੀ ਉਮਰ 'ਚ?
ਚੱਲ ਕੋਈ ਨਾ, ਆਪਣੇ ਕੋਲੇ ਆ ਦੇ ਸਾਰਾ ਗੁੱਸਾ।
ਇੱਕ ਉਹ ਜਿਹੜੀ ਕੰਜਰੀ ਆਊਗੀ, ਉਹ ਐ ਛਾਲਾਂ ਮਾਰਦੀ, ਬੁੜੇ ਕੋਲ ਪੰਜ ਛੇ ਲੱਖ ਰੁਪਈਆ ਫੌਜੀ ਆ। ਹਾਂ, ਐ ਨਹੀਂ ਪਤਾ ਥੁੱਥਾ ਉਹ ਹੈ।
ਆਏ ਨਹੀਂ ਪਤਾ ਨਾ ਆਉਂਦਾ ਹੀ ਫੌਜੀ।
ਹਾਂ, ਨਾ ਆਉਂਦਾ ਹੀ ਫੌਜੀ ਆ ਵੀ ਕੱਲੀ ਪੈਨਸਲ ਪੈਨਸਲ ਆ, ਪੈਨਸਲ ਦਾ ਹੰਕਾਰੀ।
ਸਾਰੇ ਫੌਜੀ, ਸਾਰੇ ਫੌਜੀ ਬਦਨਾਮ। ਅੱਜ ਮੇਰੀ ਮੰਮੀ ਦਾ ਗੁੱਸਾ ਚੜਿਆ।
ਮੇਰਾ ਪਾਰਾ ਚੜੇ ਨਾ ਜਦ ਉਹ ਕੁੱਤਾ ਭੌਂਕਦਾ ਸੀ, ਇੰਨਾ ਬੋਲਿਆ ਪਰਮਾ ਉਹ।
ਮੈਨੂੰ ਪਤਾ, ਮੇਰੇ ਵੀਰੇ ਨੇ ਦੱਸਤਾ ਸੀ, ਕਹਿੰਦਾ ਭੈਣੇ ਬਹੁਤ ਬੋਲਿਆ ਕਹਿੰਦਾ।
ਹਾਂ, ਬਹੁਤ ਬੋਲਿਆ। ਆਪਣੇ ਆ- ਨਹੀਂ, ਤੂੰ ਤਾਂ ਜਨਾਨੀਆਂ ਕੋਲੇ ਖੜਨ ਨੂੰ ਚਾਹਣਾ ਤੇ ਤੇਰੀਆਂ ਉਹ ਕੁਸਲੀਆਂ, ਤੂੰ ਮਾੜਾ ਨਹੀਂ, ਅਸੀਂ ਸਾਰੀ ਉਮਰ ਚ ਮਾੜੇ ਆ। ਇਹਨੂੰ ਜਨਾਨੀਆਂ ਕੋਲੇ ਖੜਨ ਨੂੰ ਟਾਈਮ ਨਹੀਂ ਮਿਲਦਾ, ਹੁਣ ਉੱਥੋਂ ਵੀ ਨਿਕਲਣ ਨੂੰ ਫਿਰਦਾ।
ਹਾਂ,
ਲੋਕਾਂ ਨੂੰ ਕਹਿੰਦਾ ਮੈਨੂੰ ਕਮਰੇ ਦਵਾ ਦਿਓ। ਕਿਹੜਾ ਦੇ ਦੂ ਇਹਨੂੰ ਇਕੱਲੇ ਨੂੰ ਛੜੇ ਨੂੰ, ਸ਼ਰਾਬੀ ਨੂੰ?
ਕੋਈ ਨੀ ਦਿੰਦਾ, ਤੇਰੇ ਨਾਲ ਹੀ ਮਿਲਦਾ ਦੀ ਕਮਰਾ, ਕੋਈ ਨੀ ਕਮਰਾ ਦਿੰਦਾ।
ਹਾਂ, ਉਹ ਬ- ਕੋਈ ਨਹੀਂ ਦਿੰਦਾ।
ਅੱਜ ਕੱਲ ਤਾਂ ਕੋਈ ਸਹੀ ਬੰਦੇ ਨੂੰ ਕਮਰਾ ਨਹੀਂ ਦਿੰਦਾ ਕੱਲੇ ਨੂੰ।
ਜਿਹੜਾ ਹੁਣ ਬੋਤਲਾਂ ਦੇਖ, ਚਾਰ ਬੋਤਲਾਂ ਪਈਆਂ ਦੀਆਂ ਉਹਦੇ ਘਰੇ। ਇਹੋ ਜਿਹੇ ਸ਼ਰਾਬੀ ਤੋਂ ਕੋਈ ਪੋਚਾ ਲਾਉਣ ਵੀ ਨਹੀਂ ਆਉਂਦੀ।
ਹੂੰ, ਉਹੀ ਤਾਂ ਗੱਲ ਆ।
ਹਾਂ, ਗੰਦ ਹੈ ਜਿਵੇਂ ਭਈਆਂ ਦਾ ਘਰ ਹੁੰਦਾ। ਅੱਜ ਇੰਨਾ ਮੁਸਕ ਮਾਰਦਾ ਸੀ।
ਹੂੰ
ਜੇ ਤੂੰ ਗੱਦੇ ਤੇਰੇ ਹੱਥ ਟੁੱਟੇ ਹੋਏ ਨੇ ਕੁੱਤਿਆ, ਤੂੰ ਅਮ, ਜਦ ਮੇਰੇ ਨਾਲ ਰਹਿੰਦਾ ਜਦ ਤੈਨੂੰ ਸਮਾਰ ਸਮਾਰ ਰੱਖਦੇ, ਤੇਰੇ ਹੱਥ ਟੁੱਟੇ ਨੇ, ਸਮਾਰ ਲੈ ਘਰ ਨੂੰ। ਉਹ ਮੂਤ ਪੀਣ ਦਾ ਟਾਈਮ ਮੌਕੇ ਤੋਂ।
ਹੂੰ ਤੂੰ ਹੁਣ ਆਪਦੇ ਘਰੇ ਬੈਠੀ ਆ ਨਾ, ਤੈਨੂੰ ਤੂੰ ਕਿਹੜਾ ਬਾਹਰ ਫੇਰ ਤੂੰ ਬਗਾਨੇ ਘਰੇ ਥੋੜੀ ਆ।
ਹਾਂ, ਮੈਂ ਤਾਂ ਰਾਣੀ ਆ ਆਪਦੇ ਘਰ ਹੁਣ। ਹਾਂ, ਚੂੜੀਆਂ ਬਣਾਉਂਦਾ ਸੀ, ਕਹਿੰਦਾ ਮੈਂ ਨਹੀਂ ਲੈਂਦਾ। ਮੈਂ ਕਿਹਾ ਤੇਰੇ ਪੰਜ ਹਜ਼ਾਰ ਦੀ ਕਾਣੀ ਆ ਮੈਂ
ਹਾਂ, ਚੱਲ ਸਾਰੀ ਉਮਰ ਚ ਤਾਂ ਕੁਛ ਪਾਇਆ ਨਹੀਂ,
ਜਿੱਥੇ ਹੋਰ। ਹਾਂ, ਹੁਣ ਹੁਣ ਚੂੜੀਆਂ ਲੈ ਲੈ ਕੇ ਕਾਣੀ ਹੋ ਜਾ ਕਿਉਂ।
ਚੂੜੀਆਂ ਪਾ ਕੇ ਤਰ ਜੂ ਕਿਵੇਂ ਹੁਣ
ਆ ਬੰਦੇ ਤਾਂ ਉਹ ਨੇ ਸਰਦਾਰ ਲੋਕ, ਦੇਖ ਸਿਆਣੇ ਬਿਆਣੇ ਕਿੰਨੀਆਂ ਟੌਰਾਂ ਨੇ। ਇਹ ਫੌਜੀ ਆ, ਇਹ ਟੌਰ ਨਾਲ ਰਹਿਣ ਵਾਲੇ ਤਾਂ ਹੈ।
ਵਧਿਆ ਪਿਆ ਗਾਇਸ। ਪਤਾ ਮੇਰੀ ਮੰਮੀ ਅੱਜ ਆਪਦੇ ਵਿਚਾਰੀ ਕੱਪੜੇ ਲਿਆਈ ਆ ਚੱਕ ਕੇ। ਚੱਲ ਕੋਈ ਨਾ, ਮੰਮੀ ਕਿਹੜਾ ਬਗਾਨੇ ਥਾਵੇਂ ਆਈ ਆ, ਮੰਮੀ ਦੇ ਮੁੰਡੇ ਦਾ ਘਰ ਆ, ਮੰਮੀ ਦਾ ਘਰ ਆ, ਠੀਕ ਆ।
ਮੈਂ ਤਾਂ ਰਾਣੀ ਆ, ਮੈਨੂੰ ਤਾਂ ਮੇਰੇ
ਮੰਮੀ ਦੇ ਪੋਤੇ ਨੇ ਸੁੱਖ ਨਾਲ, ਮੰਮੀ ਦੀ ਨੂੰਹ ਆ, ਮੰਮੀ ਦਾ ਮੁੰਡਾ।
ਦਾਦੀ ਰਾਣੀ ਆਪਦੇ ਘਰੇ, ਦਾਦਾ ਰਾਜਾ ਆਪਦੇ ਘਰੇ।
ਮੈਂ ਤਾਂ ਆਪਦੇ ਘਰ ਬੈਠੀ ਆ, ਮੈਂ ਕਿਰਾਏ ਤੇ ਧੱਕੇ ਨਹੀਂ ਖਾਂਦੀ ਹੁਣ।
ਹਾਂ, ਵਧੀਆ ਪੈਂਦੇ ਨਾ ਆਰਾਮ ਨਾਲ।
ਮੈਂ ਸਿੱਧੀ ਗੱਲ ਆ। ਹਾਂ, ਚੰਗੀ ਰੋਟੀ ਖਾਂਦੇ ਆ।
ਰੱਬ ਨੇ ਆਪਾਂ ਨੂੰ, ਪਰਮਾਤਮਾ ਨੇ ਸਭ ਕੁਝ ਦਿੱਤਾ ਹੋਇਆ, ਤੇਰੇ ਮੁੰਡੇ ਨੂੰ ਰੱਬ ਹੋਰ ਤਰੱਕੀ ਦੇਵੇ।
ਮੈਂ ਤਾਂ ਘਰ ਦੇਖ ਕੇ ਉਹ ਜਾਏਗਾ ਉਹ ਬ- ਘਰ ਦੀ ਸੰਭਾਲ
ਇੰਨਾ ਮੁਸਕ ਮਾਰੇ, ਕਹਿੰਦਾ ਜਿਵੇਂ ਬੱਕਰੀਆਂ ਵਾਲਾ ਕਮਰਾ ਹੁੰਦਾ, ਕਹਿੰਦਾ ਐ ਮੁਸਕ ਮਾਰੇ, ਸ਼ਰਾਬ ਹੀ ਸ਼ਰਾਬ।
ਖੜਿਆ ਨਹੀਂ ਗਿਆ। ਕਹਿੰਦਾ ਉਹ ਬਗੈਰ ਜੇ ਸੋਫੀ ਹੁੰਦਾ ਉਹਦਾ ਬੋਲ ਨਹੀਂ ਸੀ ਨਿਕਲਦਾ, ਤਾਂ ਬੱਪੀ ਆਦੀਆ ਲੱਗਿਆ ਸੀ ਤਾਂ ਭੌਂਕਦਾ ਸੀ।
ਵੀਰਾ ਕਹਿੰਦਾ ਇੰਨੀ ਸਮੈਲ ਆਉਂਦੀ ਸੀ ਦਾਰੂ ਦੀ, ਜਿਵੇਂ ਉੱਤੇ ਡੋਲੀ ਹੁੰਦੀ ਆ।
ਫੇਰ ਹਾਂ, ਸੜੇ ਹਾਣੀ ਦੀ ਮਾਰਦਾ।
ਹੂੰ
ਕੀ ਕਹਿਣਗੇ ਸਾਨੂੰ ਬਲੋਕਾਂ 'ਚ? ਅਸੀਂ ਸੱਚੀ ਗੱਲ ਦੱਸਦੇ ਆਂ ਵੀ ਅੱਜ ਸਮਾਨ ਚੱਕ ਕੇ ਲੈ ਆ, ਇੰਨਾ ਗੰਦ ਵਗਦਾ ਸੀ ਇਹ।
ਹੂੰ ਨਾ ਮੈਂ ਵੀਰੇ ਨੂੰ ਕਹਿ ਤਾ ਦੀ, ਮਾਂ ਵੀਰੇ ਤੂੰ ਕੁਛ ਨਹੀਂ ਬੋਲਣਾ, ਤੂੰ ਕੰਨ ਟੇਢਾ ਕਰਕੇ ਇਹਦਾ ਗੰਦ ਸੁਣ ਕੇ ਮੈਂ ਤੂੰ ਚੁੱਪ ਕਰਕੇ ਆ ਜਾ, ਤੈਨੂੰ ਮੇਰੀ ਸਹੁੰ ਲੱਗੇ ਜੇ ਤੂੰ ਕੁਛ ਬੋਲਿਆ।
ਹਾਂ, ਬੋਲਿਆ ਹੀ ਨਹੀਂ ਵਿਚਾਰਾ ਤਾਂ ਮੈਨੂੰ ਘੂਰਦਾ ਰਿਹਾ, ਕਹਿੰਦਾ ਭੂਆ ਜੀ ਨਾ ਸੌ ਨਹੀਂ ਖਾਂਦਾ।
ਹਾਂ, ਕਹਿੰਦਾ ਭੈਣੇ ਮੈਨੂੰ ਸਹੁੰ ਸੂਹ ਨਾ ਖਵਾ, ਕਹਿੰਦਾ ਕਹਿੰਦਾ ਮੈਨੂੰ ਸਹੁੰ ਨਾ ਖਵਾ, ਕਹਿੰਦਾ ਕਹਿੰਦਾ ਜੇ ਅਗਲਾ ਬੋਲੂਗਾ, ਕਹਿੰਦਾ ਫਿਰ ਬਖਸ਼ਦਾ ਮੂਹਰੋਂ ਮੈਂ ਵੀ ਨਹੀਂ।
ਹਾਂ, ਆਏ ਜੀ ਇਹਨਾਂ ਨੂੰ ਤਾਂ ਵੀ ਢਾਹ ਲਾਂਗੇ ਇਹਨਾਂ ਨੂੰ ਫੜ ਕੇ ਸੀ।
ਹਾਂ, ਉਹ ਪਤੰਦਰ ਇਹ ਉਹਨਾਂ ਨਾਲ ਗੱਲ ਕਰੀ ਹੋਈ ਤੀ ਪਿੱਛੇ ਵੀਰੇ ਨੇ, ਐਵੇਂ ਨਹੀਂ ਦੀ ਗਿਆ ਉਹ ਕੱਚੇ ਪੈਰੀ।
ਹਾਂ, ਥਾਣੇਦਾਰ ਨਾਲ ਗੱਲ ਕਰੀ ਸੀ ਸਿੱਧੀ,
ਹਾਂ, ਉਹਨਾਂ ਨੇ ਭੇਜਿਆ ਦੀ ਵੀ ਸਮਾਨ ਚਕਾ ਕੇ ਲਿਆਓ ਮਾਤਾ ਦਾ।
ਕਿਹਾ ਤੀ ਉਹ ਕਹਿੰਦਾ ਸਮਾਨ ਲਿਆ ਚੱਕ ਕੇ, ਵੀ ਕੁੜੀ ਨੇ ਕਿਹਾ ਸੀ ਵੀ ਸਮਾਨ ਆ, ਮੈਂ ਕੱਪੜਾ ਲੀੜਾ ਇਹਨਾਂ ਨੇ ਚੱਕ।
ਹਾਂ, ਇਹਨਾਂ ਨੇ ਕਿਹਾ ਸੀ ਨਾ ਵੀ ਗਾਇਜ਼, ਇਹਨਾਂ ਨੇ ਕਿਹਾ ਸੀ ਵੀ ਸਮਾਨ ਅਸੀਂ ਚਕਾਵਾਂਗੇ।
ਮੈਂ ਤਾਂ ਅਜੇ ਲਿਆਂਦਾ ਨਹੀਂ, ਨਹੀਂ ਅਲਮਾਰੀ ਨੂੰ ਹੱਥ ਨਾ ਲਾਉਣ ਦੇ ਲੈ ਵੱਡਾ ਡੀਸੀ।
ਚੱਲ ਕੋਈ ਨਾ, ਬਥੇਰੀਆਂ ਅਲਮਾਰੀਆਂ ਨੇ ਆਪਣੇ, ਜਿਹਨੂੰ ਮਰਜ਼ੀ ਧਰ ਲੈ।
ਹਾਂ, ਨਹੀਂ ਵੀ ਖਾਲੀ ਮੇਰਾ ਲੱਖਾਂ ਕਰੋੜਾਂ ਦਾ ਸਮਾਨ, ਉਹ ਵੀ ਥੈਲੀ ਵੀ ਦੇਖਿਆ, ਮੈਂ ਕਿਹਾ ਇਹਦੇ ਵਿੱਚ ਤਾਂ ਮੇਰੇ ਜਵਾਕ ਦੇ ਕੋ ਉਹ ਨੇ ਤਲਾਗੀਆਂ।
ਚੱਕ ਲਈ ਜੋ ਉਹਨੇ ਤੇ ਤੜਾਗੀਆਂ ਵੀ ਸਾਂਭੀ ਬੈਠੀ ਆ ਉਹ।
ਹਾਂ ਹਾਂ,
ਉਹ ਕੀ ਹੁੰਦੀਆਂ ਨੇ?
ਇੱਥੇ ਬੰਨੀ ਹੁੰਦੀ ਜਿਹੜੀ ਘੁੰਗਰੂ ਵਾਲੀ ਲੱਕ ਨਾਲ ਬੰਨੀ ਹੁੰਦੀ ਸੀ
ਉਹ ਜਿਹੜੀ ਇੱਥੇ ਲੱਕ ਨਾਲ ਬੰਨ੍ਹਦੇ ਹੁੰਦੇ ਨੇ ਤਲਾਗੀ।
ਅੱਛਾ।
ਛੋਟੇ ਹੁੰਦੇ।
ਆਹੋ।
ਓਹੋ।
ਹਾਂ, ਚੂੜੀਆਂ ਜਿਹੜੀਆਂ ਉਹ ਮੈਂ ਕਿਹਾ ਕਿਸੇ ਨੂੰ ਜਿਹੜੀ ਤੇਰੀ ਆਊਗੀ ਉਹਦੇ ਪਾ ਦੀ, ਲਿਆਊਗਾ ਪਾਊਗਾ ਚੂੜੀਆਂ।
ਲਿਆਉਣਗੇ ਮੰਮੀ, ਤੈਨੂੰ ਕੀ ਪਏ, ਆਪਾਂ ਨੇ ਕੀ ਲੈਣਾ, ਆਪਾਂ ਰੋਟੀ ਖਾਂਦੇ ਨਾ
ਹਾਂ, ਨਾ ਰੋਟੀ ਆਪਾਂ ਉਹਦਾ ਮੇਰੇ ਦੱਸਣ ਦੀ ਵੀ ਇੰਨਾ ਬਕਵਾਸ, ਇੰਨਾ ਗੰਦ ਮਾਰ ਵਗਦਾ ਦੀ ਜਿਹੜੀ ਜੀਭ ਨਾ ਇਹਦੀ ਜੀਭ 'ਚ ਕੀੜੇ ਚੱਲਣਗੇ।
ਫੇਰ। ਕੋਈ ਨਾ, ਆਪੇ ਇੱਥੇ ਲੇਖਾ ਜੋਖਾ ਇੱਥੇ ਹੀ ਆ ਸਾਰਾ ਕੁਝ।
ਹਾਂ, ਨਰਕ ਸਵਰਗ ਹੈਗਾ, ਉਹ ਨਰਕ ਦਾ ਭੋਗ ਰਿਹਾ
ਉਹੀ ਤਾਂ ਗੱਲ ਹੈ, ਇਹੋ ਜਿਹੀ ਜ਼ਿੰਦਗੀ ਜਿਉਣ ਦਾ ਕੀ ਫਾਇਦਾ, ਇੰਨੀ ਗੰਦੀ ਜ਼ਿੰਦਗੀ।
ਹੈ। ਸਰਦਾਰ ਬਣਿਆ ਹੋਇਆ ਸੀ ਤੂੰ ਰਾਮ ਨਾਲ।
ਇੱਥੇ ਟੌਰ ਨਾਲ ਬੈਠੇ ਦੀ ਰੋਟੀ ਖਾਂਦੀ ਸੀ। ਤੁਸੀਂ ਵੀ ਸਾਡੇ ਸਾਰੇ ਪਿਛਲੇ ਬਲੌਗ ਗਾਇਜ਼ ਕੱਢ ਕੇ ਦੇਖਿਓ, ਇੰਨੀ ਵਧੀਆ ਟੌਰ ਨਾਲ ਰੋਟੀ ਮਿਲਦੀ ਸੀ, ਟੌਰ ਨਾਲ ਕੱਪੜਾ ਧੋਤਾ ਮਿਲਦਾ ਸੀ, ਆਰਾਮ ਨਾਲ ਏਸੀ 'ਚ ਬਹਿੰਦੇ ਸੀ ਚੌਵੀ ਘੰਟੇ।
ਹਾਂ,
ਪਰ ਜਿਨ੍ਹਾਂ ਦੀ ਕਹਿੰਦੇ ਹੁੰਦੇ ਨੇ ਵੀ ਹੁੰਦੀ ਨਹੀਂ ਨਾ ਬੈਠਣ ਦੀ ਪਾਤ ਨਹੀਂ ਹੁੰਦੀ।
ਉਹ ਹੁਣ ਕੀ ਜ਼ਿੰਦਗੀ ਆ, ਹੁਣ ਤਾਂ ਕੁੱਤਿਆਂ ਨਾਲੋਂ ਵੀ ਭੈੜੀ ਆ ਇਹਦੀ ਜ਼ਿੰਦਗੀ।
ਇਹੋ ਜਿਹੀ ਜ਼ਿੰਦਗੀ ਜਿਉਣ ਦਾ ਕੀ ਫਾਇਦਾ ਹੈ, ਇਹੋ ਜਿਹਾ ਚਾਲੀ ਹਜ਼ਾਰ ਫੂਕਣਾ।
ਕਿਧਰੇ ਭਾਂਡੇ ਪਏ ਨੇ। ਨਹੀਂ ਤੇਰੇ ਹੱਥ ਟੁੱਟ ਤੋਂ ਸਮਾਰ ਘਰ ਨੂੰ ਤੂੰ ਤਾਂ ਸਮਾਂ ਟੌਰ ਨਾ ਰਹੇ ਵੀ ਭੈਣ ਚਦਾਵੇ ਕੁਛ ਨਾ।
ਹੂੰ
ਤੂੰ ਤਾਂ ਜ਼ਿੰਦਗੀ ਬਣਾ ਕੇ ਰੱਖ, ਜਿਵੇਂ ਤੈਨੂੰ ਥਾਣੇਦਾਰ ਨੇ ਕਿਹਾ ਸੀ।
ਉਹ ਹੈ ਨਹੀਂ ਕਰਮਾਂ 'ਚ।
ਉਹ ਤਾਂ ਜਾਨ ਨਾ ਸਾਰੇ ਵਧੀਆ ਸਾਫ਼ ਕਰਕੇ ਰੱਖਦੇ, ਤੇਰੇ ਹੱਥ ਟੁੱਟੇ ਨੇ, ਤੇਰੀ ਮਸ਼ੀਨ ਤੇਰੇ ਕੋਲ ਆ, ਸਾਰਾ ਕੁਝ ਤੇਰੇ ਕੋਲ, ਵੀ ਤੂੰ ਬੈਠ ਟੌਰ ਨਾ।
ਹੂੰ, ਨਹਾਉਣਾ ਨੇ ਧੋਣਾ ਨਹੀਂ, ਗੰਦੇ ਕੱਪੜੇ ਪਾਈ ਰੱਖਣੇ ਨੇ ਗਰਮੀ 'ਚ, ਤੇ ਤਿੰਨ ਦਿਨ ਤਾਂ ਇੱਥੇ ਨਹੀਂ ਸੀ ਨਹਾਉਂਦਾ।
ਆਈ ਭਈਆਂ ਨਾਲੋਂ ਵੀ ਭੈੜਾ ਹੋਇਆ ਹੋਇਆ। ਤਨ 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 ਨਹਾਉਂਦਾ ਨਹੀਂ ਦੀ। ਹਾਂ।
ਆਇਆ ਦਾਦੀ ਦਾ ਸਮਾਨ ਦਿਖਾ।
ਖੜ ਜਾ, ਮੈਂ ਚੱਪਲਾਂ ਪਾ ਲਾਂ।
ਵੀ ਨਹੀਂ।
ਕੋਈ ਨਾ। ਲੋ ਗਾਇਜ਼, ਮੰਮੀ ਨਾਲ ਢੋਲ ਆਪਣੇ ਕੋਲੇ ਹੁੰਦਾ ਸੀ ਪਹਿਲਾਂ, ਇਹ ਆਪਣੀ ਪੁਰਾਣੀ ਨਿਸ਼ਾਨੀ ਆ।
ਹਾਏ, ਟੇਢਾ ਕਰ।
ਮੈਂ ਤੇ ਗੱਗੀ ਨਾ ਜਦੋਂ ਉੱਥੇ ਲੱਗੇ ਹੁੰਦੇ ਸੀ ਬਰਨਾਲੇ, ਅਸੀਂ ਧਾਗਾ ਫੈਕਟਰੀ 'ਚ ਕੰਮ ਕਰਦੇ ਦੋਨੇ ਜਾਣੇ, ਕਿਰਾਏ ਤੇ ਰਹਿੰਦੇ ਹੁੰਦੇ ਸੀ। ਉੱਥੇ ਨਾ ਟੈਂਕੀ ਨਹੀਂ ਸੀ ਹੁੰਦੀ ਪਾਣੀ ਵਾਲੀ, ਫਿਰ ਅਸੀਂ ਆਹ ਢੋਲ ਲੈ ਕੇ ਆਏ ਸੀ, ਇਹ ਅਸੀਂ ਪਾਣੀ ਦਾ ਭਰ ਕੇ ਰੱਖਦੇ ਹੁੰਦੇ ਸੀ। ਮੰਮੀ ਇਹਦੇ ਵਿੱਚ ਆਪਦਾ ਕੱਪੜਾ ਲੀੜਾ ਪਾ ਲਈ, ਸਮਾਨ ਆ ਦੇ ਅੱਧੀਆਂ ਗਠੜੀਆਂ ਕੱਢ ਕੇ ਰੱਖਦੀ ਆ ਮੰਮੀ।
ਗਾਇਜ਼, ਜਿੱਦਣ ਮੈਂ ਮਮਾ,
ਮੰਮੀ ਆਹ ਕੁੰਡਾ ਲਾ ਦੋ ਪਹਿਲਾਂ।
ਜਿੱਦਣ ਮੈਂ ਵਿਹਲਾ ਹੋਇਆ ਮੈਂ ਤੇ ਨਹਾਉਂਗਾ।
ਹਾਂ, ਨਿਆਣਾ ਗਾ ਤੂੰ ਇਹ ਚ ਨਹਾਉਣ ਨੂੰ? ਨਾਲ ਹੀ
ਉਹ ਮੈਂ ਛੋਟੇ ਹੁੰਦਾ ਨਹਾਉਂਦਾ ਹੁੰਦਾ ਸੀ ਇਹ।
ਲੈ ਰੱਖ ਦੇ ਪੁੱਤ।
ਟੱਬ ਭਰ ਕੇ ਨਾਲ ਹੀ ਰੱਖ ਦੇ ਇਹਦੇ ਵਿੱਚ। ਕੱਲ ਨੂੰ ਸਾਂਭੋਗੇ?
ਸਾਫ ਆ ਕੱਪੜੇ ਧੋਣੇ।
ਕੱਲ ਨੂੰ ਸਾਂਭੋਗੇ?
ਹਾਂ, ਕੱਲ ਸਾਂਭੂ।
ਇੱਕ ਇਹ ਤਾਂ ਛੋਟਾ ਹੁੰਦਾ ਸੀਗਾ, ਇੱਕ ਆਹ ਹੈਗਾ।
ਹੂੰ, ਨਹੀਂ ਇਹੀ ਹੁੰਦਾ ਸੀ।
ਮੈਂ ਤਾਂ ਅੱਧਾ ਸਮਾਨ ਛੱਡਤਾ ਆਪਦਾ।
ਉਹ ਨਿੱਕਾ ਹੈ ਦੀ ਇੱਕ
ਹੂੰ,
ਮੇਰਾ ਜਿਵੇਂ ਚੁੱਲ੍ਹਾ, ਗੈਸ ਚੁੱਲ੍ਹਾ ਫ੍ਰੀ ਦਾ ਸੀ, ਜਦੋਂ ਉਹਨੇ ਕੱਲੀ ਕੱਲੀ ਚੀਜ਼ ਦਾ ਹਿਸਾਬ ਲੈ ਲਿਆ ਸੀ,
ਆ ਗੇਟ ਲਾ ਦੋ, ਏਸੀ ਦੀ ਕੂਲਿੰਗ ਨਿਕਲਦੀ ਆ।
ਕੱਲੀ ਕੱਲੀ ਚੀਜ਼ ਦਾ ਹਿਸਾਬ ਲੈ ਲਿਆ ਤੇ ਮੈਂ ਵੀ ਲੈ ਲੈਂਦੀ।
ਚਲ ਕੋਈ ਨਾ, ਕੁਛ ਨਹੀਂ।
ਉਹ ਕੱਫਣ ਪਾ ਦੇਵੇ ਆਉਣ ਵਾਲੀ ਦੇ, ਜਿਹੜੀ ਆਊਗੀ।
ਐਸ਼ ਦਾ।
ਜਿਹੜੇ ਲਿਆ ਕੇ ਦੇਣਗੇ ਕੰਜਰ, ਉਹਨਾਂ ਦੇ ਵੀ ਕੱਫਣ ਪਾ ਦੇਵੇ।
ਦਾਦੀ ਦਾ ਭੜਕੀ ਪਈ ਅੱਜ।
ਦਾਦੀ ਨੂੰ ਗੁੱਸਾ ਚੜਿਆ ਪਿਆ। ਲਓ ਜੀ, ਆਪਾਂ ਭਾਂਡੇ ਭੁੰਡੇ ਮਾਂਜਤੇ, ਹੁਣ ਵਿਹਲੇ ਹੋ ਗਏ। ਆ ਚੈੱਕ ਕਰੋ ਆਪਣੇ ਭਾਂਡੇ, ਸ਼ੈਂਕ
ਪਾਣੀ ਦੇ।
ਦਾਦੀ ਨੂੰ ਪਾਣੀ ਦੇ ਦਿਓ।
ਖਾਲੀ ਕਰਤਾ। ਇੱਧਰ ਬੱਚਿਆਂ ਦੇ ਲੰਚ ਬਾਕਸ ਪਾਏ ਹੋਏ ਨੇ। ਸੋਹਮ ਦਾ ਦੁੱਧ ਗਰਮ ਕਰਤਾ ਤੇ ਅੱਜ ਆਪਾਂ ਬਣਾਈ ਸੀ ਗੋਭੀ ਤੇ ਰੋਟੀ ਸਾਰਿਆਂ ਨੇ ਖਾ ਲਈ ਸੀ। ਵੀਰਾ ਵੀ ਰੋਟੀ ਖਾ ਕੇ ਗਿਆ ਸੀ।
ਜਾਊਂਗਾ।
ਸਬਜ਼ੀ ਬਹੁਤ ਟੇਸਟੀ ਬਣੀ ਸੀ। ਦਹੀਂ ਲਿਆਂਦਾ ਸੀਗਾ ਨਾਲ ਜੋ ਵੀ ਹੁਣੀਆਂ ਨੇ, ਮੰਮੀ ਹੁਣੀਆਂ ਨੇ ਜਦੋਂ ਟਿਊਸ਼ਨ ਤੋਂ ਆਏ ਸੀ।
ਮੈਂ ਇਹਦਾ ਸਮਾਨ
ਵੀਰਾ ਲੱਸੀ ਲਿਆਇਆ ਸੀ
ਜੋ ਨਾ
ਉਹ ਨਮਕੀਨ,
ਅਮੁੱਲ ਦੀ, ਅਮੁੱਲ ਦੀ ਲੱਸੀ ਸੀ ਹੈ ਨਾ ਜੋ ਵੀ ਨਮਕੀਨ
ਨਮਕੀਨ ਵਾਲੀ।
ਅੱਧੇ ਘੰਟੇ ਚ ਸਮਰ ਜੂ ਕੰਮ ਹੈ।
ਲੱਸੀ। ਲਓ ਜੀ, ਆ ਮੰਮੀ ਦੇ ਕੱਪੜੇ ਲੀੜੇ ਲਿਆਂਦੇ ਨੇ ਆਪਾਂ ਨੇ ਚੱਕ ਕੇ, ਹੋਰ ਆਪਾਂ ਕੁਛ ਨਹੀਂ ਲਿਆਂਦਾ।
ਕੱਪੜੇ ਤਾਂ ਮੇਰੇ ਸਾਫ਼ ਨੇ।
ਕੀ ਮੰਮੀ
ਮੈਂ ਕਿਹਾ ਅੱਧੇ ਘੰਟੇ ਚ ਸਮਰ ਜੂ ਕੰਮ, ਉਹ ਖਾਲੀ ਕਰਕੇ ਢੋਲ ਬਾਹਰ ਕਰ ਦੂੰ।
ਵੀ ਹੁਣੀ ਲਾਉਣੇ ਨੇ? ਉਧਰ ਲਾ ਲਾ, ਖਾਨੇ ਖਾਨਾ ਖਾਲੀ ਪਿਆ ਇੱਕ ਇੱਕ ਖਾਨੇ 'ਚ ਸਾਡੇ ਕਰਦੇ ਤਿੰਨਾਂ ਦੇ, ਇੱਕ 'ਚ ਤੂੰ ਲਾ ਲਾ ਉਧਰਲੇ ਕਮਰੇ 'ਚ।
ਗਰਮ ਕੱਪੜੇ ਤਾਂ ਮੈਂ ਉਹ ਚ ਰੱਖ ਦੂੰਗੀ।
ਗਰਮ ਤਾਂ ਹਜੇ ਬੈੱਡ 'ਚ ਧਰ ਦਨੇ ਆ, ਬੈੱਡ ਖਾਲੀ ਨੇ ਆਪਣੇ ਦੋਨੇ ਬੈੱਡ, ਆ ਵੀ ਖਾਲੀ ਆ, ਉਧਰਲਾ ਵੀ ਖਾਲੀ।
ਸਭ ਧੋਤੇ ਨੇ, ਫਰਨੈਲ ਗੋਲੀਆਂ ਪਾਈਆਂ ਹੋਈਆਂ ਨੇ।
ਬਸ ਫਿਰ।
ਹੋਰ ਫਿਰ ਮੈਂ ਸਵੇਰੇ ਭੋਗ ਤੇ ਵੀ ਜਾਣਾ।
ਹੂੰ, ਚੱਲ ਕੋਈ ਨਾ, ਤੂੰ ਹੁਣ ਵਿਹਲੀ ਆ, ਹੁਣ ਕਰ ਲਾ। ਹਜੇ ਤਾਂ ਸਾਢੇ ਅੱਠ ਵੀ ਨਹੀਂ ਹੋਏ।
ਬਸ।
ਕਿੰਨਾ ਟਾਈਮ ਹੋ ਗਿਆ ਜੋ ਵੀ?
ਅੱਠ ਇੱਕੀ।
ਅੱਠ ਵੀਹ।
ਫੇਰ ਅੱਠ ਵੀਹ ਹੋਏ ਨੇ ਅਜੇ। ਕਰ ਲੋ ਹੌਲੀ ਹੌਲੀ ਉੱਧਰ ਬਈ ਪੱਖਾ ਲਾ।
ਨਾ ਏਸੀ ਚੱਲਦਾ ਨਾ।
ਹਾਂ, ਉਰੀ ਕਰ ਲੋ, ਉਰੀ ਮੈਂ ਫੜ ਫੜ ਕੇ ਅੰਦਰ ਰੱਖੇ ਹੋਣੀ ਆ, ਤੁਸੀਂ ਕੱਢ ਕੇ ਦੇ ਦਿਓ ਮੈਨੂੰ।
ਗਾਇਸ, ਐਵੇਂ ਲੱਸੀ ਦੱਸੋ ਕੌਣ ਕੌਣ ਪੀਂਦਾ?
ਆ ਦਿਖਾਈ ਲੱਸੀ ਮਾਮੂ ਕਿਹੜੀ ਲੱਸੀ ਲੈ ਕੇ ਆਏ ਸੀ?
ਆਹ ਦੱਸੀ ਬਹੁਤ ਵਧੀਆ ਜਿਹੜਾ ਮਾਮਾ ਲੈ ਕੇ ਆਇਆ ਹਨਾ।
ਇਹ ਨੂਨ ਵਾਲੀ ਸੀ, ਅਮੁੱਲ ਦੀ ਸੀ। ਆਪਾਂ ਵੇਰਕਾ ਵਾਲੀ ਲਿਆਉਣੇ ਹੁੰਦੇ ਆ, ਆਹ ਵਾਲੀ ਸੀ। ਛੋਟੇ ਪੈਕਟ ਲਿਆਇਆ ਮਾਮਾ। ਮਾਮਾ ਮੈਨੂੰ ਪਤਾ ਕੀ ਕਹਿੰਦਾ?
ਤੜਕਾ ਛਾਛ।
ਕਹਿੰਦਾ ਭੈਣੇ ਦਸ ਪੈਕਟ ਲਿਆਵਾਂ। ਮੈਂ ਕਿਹਾ ਹੈ? ਮੈਂ ਕਿਹਾ ਵੀਰੇ ਦਸ ਪੈਕਟ ਨਾਲ ਨਹਾਉਣਾ। ਮੈਨੂੰ ਆਇਆ ਸੀ ਮੈਂ ਕਿਤੇ ਕਿਲੋ ਵਾਲੇ ਦਸ ਪੈਕਟ ਕਹਿੰਦਾ ਵੀਰਾ।
ਹਾਂ ਹਾਂ, ਮੈਂ ਵੀ।
ਨਹੀਂ ਸੋਚਿਆ।
ਵੀਰਾ ਵੀ ਹੱਸੇ, ਉਹ ਕਹਿੰਦਾ ਵੀ ਆਪਾਂ ਚਾਰ ਪੰਜ ਪੈਕਟ ਤਾਂ ਉਹੀ ਪੀ ਜਾਂਗੇ। ਮੈਂ ਕਿਹਾ ਵੀਰੇ ਕਿਲੋ ਵਾਲੇ ਪੈਕਟ ਇੰਨੇ, ਮੈਂ ਕਿਹਾ ਇੰਨੇ ਨਹੀਂ ਪੀਤੇ ਜਾਂਦੇ।
ਨੂਣ ਮਿਰਚ ਪਾਇਆ ਹੋਇਆ ਚ।
ਕਾਲੇ ਨੂੰ ਨਾਲ ਹੀ ਹੈ।
ਹੂੰ।
ਫਿਰ ਜਦੋਂ ਮੈਂ ਦੇਖਿਆ ਕਿ ਮੈਂ ਕਿਹਾ ਇਹ ਤਾਂ ਛੋਟੇ ਪੈਕਟ ਨੇ, ਤਾਂ ਹੀ ਕਹਿ ਰਿਹਾ ਸੀ ਦਸ ਪੈਕਟ ਲਿਆਵਾਂ।
ਤੜਕੇ ਵਾਲੀ ਆ ਉਹ।
ਹੂੰ, ਪੀ ਲਾ।
ਇੱਕ ਪੈਕਟ ਮੈਂ ਪਹਿਲਾਂ ਪੀ ਲਈ, ਇੱਕ ਹੁਣ ਪੀ ਲਈ।
ਬਾਕੀ ਤਾਂ ਮੈਂ ਲਿਫਾਫੇ
ਕੋਈ ਨਾ, ਪੀ ਲਾ ਪੀ ਲਾ।
ਆ, ਮੈਂ ਪੈਸੇ ਚੱਕ ਲਏ ਕਿਤੇ।
ਵਿਚਾਰੀ ਡੋਲੂ ਚੱਕ ਲਈ, ਸਵਾਦ ਤਾਂ ਤਾਂ ਦੀ ਕੈਸ਼ ਦੂਜਾ ਲੈ ਕੇ ਆਉਂਦੀ।
ਇੰਨੇ ਪੈਸੇ ਕੀ, ਇੰਨੇ ਪੈਸੇ,
ਦੂਜਾ ਕਹਿੰਦਾ ਮੈਂ ਕਲੇਬ ਲੈਣੀ
ਇੰਨੇ ਪੈਸੇ ਕੀ ਕਰਨੇ ਦੀ?
ਹਾਏ ਮੇਰੇ ਰੱਬਾ।
ਤੇ ਆ ਮੈंने ਦਵਾਈ
ਅੰਬਾਨੀ ਦਾ ਘਰ ਖਰੀਦਣਾ ਇੰਨੇ ਪੈਸਿਆਂ ਨਾਲ?
ਕਾਲੀਆਂ ਕੀਤੀਆਂ ਨੇ ਵੀ
ਮੁੱਠੀ
ਲਓ ਜੀ
ਕਾਪੀਆਂ 'ਚ ਕੋਈ ਪੈਸਾ ਜਮ੍ਹਾਂ ਕਰਿਆ।
ਜਿੰਨੇ ਕਾ ਪੈਸੇ।
ਗਾਇਸ, ਮੇਰੀ ਮੰਮੀ ਆ ਖਜ਼ਾਨਾ ਲੈ ਕੇ ਆਈ ਆ ਆਪਦੇ ਘਰੋਂ।
ਨਹੀਂ, ਜਨਾਨੀਆਂ ਨੂੰ ਤਾਂ ਇਹੋ ਵੀ ਕਾਪੀਆਂ 'ਚ ਕਾਲੀਆਂ ਕਾਪੀਆਂ ਕਰੀਆਂ ਹੋਣਗੀਆਂ ਫੌਜੀ ਦੀਆਂ।
ਸਵਾਹ ਸੱਤਾਂ ਚੁੱਲ੍ਹਿਆਂ ਦੀ।
ਹਾਂ, ਜਿਹੜੀ ਜਨਾਨੀ ਉਹ ਕਹਿੰਦੇ ਨੇ ਵੀ ਆਊਗੀ।
ਆ ਜਾਂਦੇ, ਦੇਖਦੇ ਆ ਕੌਣ ਆਉਂਦਾ, ਜਿਹਨੇ ਮਾਂ ਦਾ ਦੁੱਧ ਪੀਤਾ, ਦੇਖਦੇ ਆ ਕੌਣ ਆਉਂਦਾ।
ਹਾਂ ਹਾਂ ਹਾਂ
ਪੈਸੇ ਵਾਲੇ ਲਿਆਈ ਦਾਦੀ ਦਾ।
ਖਜ਼ਾਨਾ ਚੱਕ ਕੇ ਲਈ ਆ ਦਾਦੀ। ਇਹ ਵੀ ਦਿਖਾ ਦਿੰਦੇ ਆ, ਕਿਤੇ ਕੱਲ ਨੂੰ ਬਲੇਮ ਲਾ ਦੇਣ ਵੀ ਸਾਡੇ ਪੈਸੇ ਲੈ ਗਈ ਚੱਕ ਕੇ।
ਹਾਂ ਸੀ ਕਾ
ਲੈ ਵੀ ਮੰਮੀ ਗਰਮੀ ਵਾਲੇ ਤੇ ਸਰਦੀ ਵਾਲੇ ਕੱਪੜੇ ਲੈ ਕੇ ਆਈ ਆ ਆਪਦੇ ਚੱਕ ਕੇ, ਇੱਕ ਜੁੱਤੀਆਂ ਜੋੜੇ ਆਪਦੇ, ਚੱਪਲਾਂ ਚੁੱਪਲਾਂ, ਜੁੱਤੀ ਜੋੜਾ ਪਾਉਣ ਵਾਲੇ। ਹੋਰ ਮੰਮੀ ਕੁਛ ਨਹੀਂ ਲਿਆਈ, ਐਵੇਂ ਆਪਾਂ ਤਾਂ ਹਾਸੀ ਮਜ਼ਾਕ ਕਰਦੇ ਆ।
ਆ ਧੋਤਾ ਹੋਇਆ ਪ੍ਰੈਸ ਕਰਿਆ ਇਹ ਤਾਂ ਬਸ ਬਸ ਨਹੀਂ ਲੈ ਕੇ ਦਿੱਤੀ। ਉਹ ਜਦੇ ਗਹਿਣੇ ਰੱਖਦਾ ਸੀ ਹਰ ਇੱਕ ਚੀਜ਼।
ਜੋ ਵੀ ਨਾ
ਢਿੱਲੋਂ ਵਾਲੇ ਕੋਲ ਵਾਲਾ ਕੋਟ ਐਵੇਂ ਨਹੀਂ ਪਾਇਆ।
ਨਾ ਬੱਚੇ,
ਮੇਰੀ ਲਾਲ ਜਾਕਟ ਰਹਿ ਗਈ ਸੀ ਤਾਂ।
ਉਹ ਖੜ ਜਾਓ ਤੁਸੀਂ।
ਜਿਹੜੀ ਗੱਗੀ ਵਾਲੀ ਸੀ।
ਨਾ, ਗੱਗੀ ਵਾਲਾ ਸਵੈਟਰ ਤਾਂ ਚੱਕ ਲਈ ਹੈਗੀ ਆ ਲੈ।
ਇੱਕ ਤਾਂ ਮੈਂ ਸੁਣਾ
ਮਤਲਬ ਰੂਈ ਵੀ ਚੱਕ ਲਿਆਈ ਆਪਦੀ। ਮੈਂ ਕਿਉਂ ਆਪਦੀ ਚੀਜ਼ ਰੱਖਾਂ? ਆਹ ਲੈ ਮੇਰੇ ਗੱਗੀ ਦਾ ਸਵੈਟਰ ਦੋ ਨੇ।
ਫੋਨ ਵੱਜ ਰਿਹਾ ਤੁਹਾਡਾ, ਸਾਰਿਆਂ ਨੂੰ ਯਾਦ ਆ।
ਵਾਲਾ
ਲਓ ਜੀ, ਮੈਂ ਤੁਹਾਨੂੰ ਗੱਗੀ ਦੀਆਂ ਨਿਸ਼ਾਨੀਆਂ ਦਿਖਾਉਣੀਆਂ। ਗੱਗੀ ਦਾ ਸਵੈਟਰ,
ਉਹ ਇਹ ਕਿਸੇ ਨੂੰ ਨਹੀਂ ਦੇਣੀਆਂ, ਅਸੀਂ ਆਪਣੀ ਮਰਜ਼ੀ ਤੇ ਚੱਲਣਾ, ਕੋਈ ਤੋਹਫਾ ਆਪਣੀ ਕੁਛ ਨਹੀਂ।
ਜੋ ਬੰਦੇ ਡੈਡੀ ਦੀ, ਜੋ ਬੰਦੇ ਡੈਡੀ।
ਜੋ ਬੰਦੇ ਡੈਡੀ ਦਾ ਸਵੈਟਰ ਚੈੱਕ ਕਰੋ,
ਹਾਂ,
ਪੁਰਾਣੀਆਂ ਨਿਸ਼ਾਨੀਆਂ ਦੇਖ ਲਓ। ਆ ਵੀ ਉਹਨਾਂ ਦਾ ਮੰਮੀ ਨੂੰ ਦਿੱਤੇ ਹੋਏ ਨੇ ਇਹ ਸਾਰੇ ਕੱਪੜੇ, ਮੰਮੀ ਪਾਉਂਦੀ ਹੁੰਦੀ ਆ।
ਹੂੰ।
ਇਹਨਾਂ ਦਾ ਸਾਈਜ਼ ਸਾਰਿਆਂ ਦਾ ਇੱਕੋ ਹੀ ਆ,
ਉਹ ਹੋ ਗਿਆ, ਇਹ ਲਿਖ ਲਖਈਆ ਹੋਇਆ ਹੋਇਆ।
What is this?
ਸਾਰਿਆਂ ਦਾ ਸਾਈਜ਼ ਆ। ਦੇਖੋ, ਇਹ ਵੀ ਗੱਗੀ ਦਾ ਸਵੈਟਰ ਆ, ਇਹ ਦੋਨੇ ਪਾਸੇ ਪੈ ਜਾਂਦਾ, ਇੱਧਰਲਾ ਪਾਸਾ ਵੀ ਪੈ ਜਾਂਦਾ ਤੇ ਇੱਧਰਲਾ ਵੀ ਪੈ ਜਾਂਦਾ, ਇਹ ਦੋਨੇ ਪਾਸੇ ਪੈ ਜਾਂਦਾ।
ਇਹ ਕਿਹ ਡਿਜ਼ਾਈਨ
ਆ ਵੀ ਡੈਡੀ ਦਾ ਸਵੈਟਰ ਆ।
ਨਾ ਨਾ, ਕੁਛ ਨਹੀਂ, ਉਹ ਪਹਿਲਾਂ ਲਿਖਾਤਾ ਸੀ,
ਜੋ
ਆ ਕੀ ਆ ਓਏ?
ਡੈਡੀ ਇੰਨੇ ਪਤਲੇ ਹੁੰਦੇ ਸੀ ਪਹਿਲਾਂ, ਇੰਨੇ ਛੋਟੇ ਛੋਟੇ ਸਵੈਟਰਾਂ ਦਾ ਉਦੋਂ ਰਿਵਾਜ ਹੁੰਦਾ ਸੀਗਾ, ਹੁਣ ਨਹੀਂ ਹੈਗਾ ਪਰ।
ਪਹਿਲਾਂ ਲਿਖਾ ਬਸ ਠੀਕ
ਓਏ ਆ ਆ ਗਿਆ ਓਏ।
ਲਓ ਜੀ ਗਾਇਸ, ਟਾਈਮ ਵੱਜ ਗਏ ਨੇ ਪੌਣੇ ਨੌ ਰਾਤ ਦੇ, ਚੈੱਕ ਕਰ ਲਓ।
ਹੋਰ ਕਰ
ਤੇ ਹੁਣ ਥੱਕ ਗਏ। ਮੰਮੀ ਲੱਗੀ ਹੋਈ ਆ ਕੱਪੜੇ ਸਾਂਭਣ। ਮੰਮੀ ਨੂੰ ਮੈਂ ਕਿਹਾ ਵਾ, ਮੰਮੀ ਜਿਹੜੇ ਸਰਦੀਆਂ ਵਾਲੇ ਨੇ ਉਹ ਮੈਨੂੰ ਫੜਾ ਦਿਓ ਨਾ, ਬੰਨ ਕੇ ਉਹ ਬੈੱਡ 'ਚ ਧਰ ਦਾਂਗੇ, ਜਿਹੜੇ ਗਰਮੀ ਵਾਲੇ ਨੇ ਉਹ ਅਲਮਾਰੀ 'ਚ ਚਿਣ ਦਿੰਦੇ ਆ।
ਬਹੁਤ।
ਬਸ ਉਹ ਮੰਮੀ ਨੇ ਤੈਹਾਂ ਮਾਰ ਕੇ ਬੰਨ ਤੇ ਹੁਣ ਆਪਾਂ ਬੈੱਡ 'ਚ ਧਰ ਦਾਂਗੇ ਜਿਹੜੇ ਸਰਦੀਆਂ ਵਾਲੇ ਨੇ, ਤੇ ਬਾਕੀ ਗਰਮੀ ਵਾਲੇ ਡੇਲੀ ਪਾਉਣ ਵਾਲੇ ਵੈਸੇ ਤਾਂ ਮੰਮੀ ਨੇ ਆਪਦੇ ਟੇਬਲ 'ਚ ਅਲੱਗ ਰੱਖੇ ਹੋਏ ਨੇ ਇੱਧਰ, ਬਾਕੀ ਜਿਹੜੇ ਬਚਣਗੇ ਉਹ ਅੰਦਰ ਆਪਾਂ ਅਲਮਾਰੀ 'ਚ ਰੱਖ ਦਾਂਗੇ।
ਮੈਂ ਤਾਂ ਬੈੱਡ 'ਚ ਇੱਕ ਚਾਹ ਜਾਣੇ ਨੇ ਬਸ।
ਹੂੰ।
ਚੱਲ।
ਕਿੰਨੇ ਕੁ ਰਹਿ ਗਏ?
ਬਸ ਹੱਥ ਤੇ ਆਹ ਤਾਂ ਮੈਂ ਬੰਨਦੀ ਹਾਂ। ਉਹਦੇ ਨਹੀਂ ਖਾਣਾ। ਬਸ ਆ ਸੂਟ। ਕਿਹੜਾ? ਲਓ ਜੀ, ਆ ਰਹਿ ਗਏ।
ਲਓ ਜੀ, ਹੁਣ ਟਾਈਮ ਵੱਜ ਗਏ ਨੇ ਪੌਣੇ ਨੌ। ਮੰਮੀ ਤਾਂ ਲੱਗੀ ਹੋਈ ਆ ਕੱਪੜਾ ਲੀੜਾ ਸਾਂਭਣ। ਹੁਣ ਆਪਾਂ ਚੱਕ ਕੇ ਰੱਖ ਦਾਂਗੇ ਅੰਦਰ। ਬੱਚੇ ਮਸਤੀ ਮਾਰਦੇ ਨੇ, ਇਹਨਾਂ ਨੂੰ ਢੋਲ ਮਿਲ ਗਿਆ, ਢੋਲ 'ਚ ਵੜੇ ਹੋਏ ਨੇ ਦੋਨੇ ਜਣੇ। ਅੰਦਰ ਲੈ ਗਏ ਸੀ ਵਾਲੇ ਰੂਮ 'ਚ ਚੱਕ ਕੇ ਢੋਲ, ਅੰਦਰ ਲੈ ਗਏ ਚੱਕ ਕੇ ਰੂਮ 'ਚ ਢੋਲ। ਤੇ ਬਾਕੀ ਕਰਦੇ ਆ ਜੀ ਆਪਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਆ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ, ਬਾਏ ਬਾਏ ਕਰ ਦੋ।
Bye bye bye.
ਮੇਰੀ ਮੰਮੀ ਦਾ ਗੁੱਸਾ ਨਾ ਕਰੋ, ਮੇਰੀ ਮੰਮੀ ਦਾ ਵੀ ਬੀਪੀ ਵਧਿਆ ਹੋਇਆ, ਹਰੇਕ ਦਾ ਹੀ ਵੱਧਦਾ ਹਨਾ। ਚਲੋ ਕੋਈ ਨਾ, ਆਹ ਤੁਹਾਨੂੰ ਮੈਂ ਦਿਖਾਉਂਦੀ ਇਹਨਾਂ ਦੇ ਲੱਛਣ ਦੇਖ ਲਓ ਇਹਨਾਂ ਦੇ ਦੋਨਾਂ ਦੇ। ਜੋਬਨ, ਇਹ ਕੀ ਤਰੀਕਾ ਜੇ ਤੁਹਾਡੇ ਲੱਗਿਆ ਇਹ? ਰਾਤ ਨੂੰ ਕੋਈ ਡਾਕਟਰ ਵੀ ਨਹੀਂ ਮਿਲਣਾ, ਮੈਂ ਨਹੀਂ ਲੈ ਕੇ ਜਾਣਾ, ਮੈਂ ਤਾਂ ਕੁੱਟੂੰਗੀ ਉੱਪਰ ਦੀ।
ਨਿਕਲ।
ਕਿਉਂ?
ਨਿਕਲ।
ਹਾਏ, ਪਤਾ ਨਹੀਂ ਦੇਖੀ ਢੋਲ ਕਿਹੋ ਜਾਊਗਾ। ਜੋਬਨ, ਜੇ ਖਾਜ ਹੋਣ ਲੱਗ ਗਈ ਸਕਿਨ ਤੇ ਤੇਰੀ ਨਾ,
ਇਹ ਹਟਦੇ ਤਾਂ ਹੈ ਨਹੀਂ।
ਰਾਤ ਨੂੰ ਡਾਕਟਰਾਂ ਨੇ ਟੀਕਾ ਫਿਰ ਦੇਖ ਲੈ ਕੇ ਲਾਉਣਾ ਫਿਰ।
ਸਿਰ ਫੁੱਟ ਗਿਆ।
ਤੂੰ ਨਿਆਣਾ ਹੈਗਾ ਜੋ ਵੀ?
ਹਾਂ, ਉਹ ਮਜ਼ਾ ਆਉਂਦਾ।
ਦੇਖ ਲਓ, ਢੋਲ ਅੰਦਰ ਲਈ ਬੈਠੇ ਨੇ ਗਾਇਸ ਬੈੱਡ ਕੋਲੇ।
ਚੱਲ ਨਿਕਲ।
ਉਹ ਬਾਹਰ ਗਰਮੀ ਦੀ, ਅਸੀਂ ਏਸੀ ਦੇ ਅੰਦਰ।
ਸੰਡੇ ਵਾਲੇ ਦਿਨ ਤੁਹਾਨੂੰ ਬਾਹਰੇ ਵਿਹੜੇ 'ਚ ਢੋਲ ਭਰ ਦੂੰਗੀ ਪਾਣੀ ਦਾ, ਇਹਦੇ ਵਿੱਚ ਖੜ ਕੇ ਨਹਾ ਲਿਓ ਦੋਨੇ ਜਾਣੇ।
ਇਹ ਤਾਂ ਛੋਟਾ ਤਾਂ ਡੁੱਬ ਜੂ।
ਛੋਟਾ ਉਹ ਨਿੱਕਾ ਜਿਹਾ ਤਾਂ ਡੁੱਬ ਜੂ ਵਿੱਚ, ਤੂੰ ਨਹਾ ਲਈ ਇਹਦੇ ਵਿੱਚ।
ਮੈਂ ਇਕੱਲਾ ਨਾ ਹੂੰ।
ਮੈਂ ਵੀ।
ਤੈਨੂੰ ਉਹਨੂੰ ਉਹਨੂੰ ਪਾਣੀ ਘੱਟ ਪਾ ਪਾ ਕੇ ਫੇਰ ਉਹਨੂੰ ਵਿੱਚ ਵਾੜਾਂਗੇ।
ਫੁੱਲ ਤੱਕ ਉਰੇ ਤੱਕ ਭਰ ਦਿਓ।
ਮਮਾ, ਮੈਂ ਵੀ।
ਚਲ ਠੀਕ ਆ, ਬਾਏ ਬਾਏ, ਗੁੱਡ ਨਾਈਟ ਕਰ ਦੋ ਸਾਰਿਆਂ ਨੂੰ।
Bye bye.
Bye bye.
Good night.
ਇਹਨੂੰ ਟੱਬ ਭਰ ਦਾਂਗੇ ਆਪਾਂ।
ਗੁੱਡ ਨਾਈਟ ਕਰ ਦੋ ਸ਼ੋਮੀ।
Good night.
Good night, bye bye, tata, see you.
Tata, see you.
See you.
Mummy, good night ਕਰ ਦੋ।
Good night, bye.
ਮੇਰੀ ਮੰਮੀ ਦੇਖ ਲਓ ਖਲਾਰਾ ਪਾਈ ਬੈਠੀ ਆ।
ਬਸ ਬੰਦ ਤਾਂ ਪੁੱਤ ਲਾ।
ਲਓ, ਮੈਂ ਰੱਖਿਆ ਵਾ ਬੈੱਡ 'ਚ।
ਨਾ, ਬਸ ਉੱਤੇ ਰੱਖ ਦੇ, ਫਿਰ ਰੱਖ ਦਾਂਗੇ ਚੱਲ।
ਸਵੇਰੇ ਧਰ ਦਾਂਗੇ ਨਾ।
ਹੋਰ ਉੱਤੇ ਰੱਖਿਆ ਹੋਇਆ ਤੇ ਉੱਤੇ ਵੀ ਨਹੀਂ ਚੱਕਣਾ ਬਿਮਾਰ ਹੈ।